ਸਾਲ ਕੜਿਆ ਕੀ ਹੋ ਗਿਆ? ਉਹ ਕੀ ਹੋ ਗਿਆ ਮੇਰੇ ਸਾਲ ਕੜਿਆ? ਮੇਰੇ ਸਾਲੇ ਦੇ ਤੰਤਨ ਪੈ ਗਈ, ਤੰਤਨ ਪੈ ਗਈ, ਤੰਤਨ ਤੰਤਨ ਪੈ ਗਈ। ਖੁੱਲ ਗਈ, ਖੁੱਲ ਗਈ, ਖੁੱਲ ਗਈ, ਖੁੱਲ ਗਈ। ਮੇਰੇ ਸਾਲੇ ਐਡਾ ਕੀ ਹੋ ਗਿਆ ਜੀ?
ਮੁੰਡਾ ਇੱਕ ਨੰਬਰ ਦਾ ਹਾਲ ਹੀ ਨਹੀਂ, ਬਾਹਰੇ ਨਿਕਲਦੀ ਆ ਕਿ ਨਾ ਤੂੰ ਠਾਣੇ ਚਾੜਦੀ ਆ ਸਾਡੇ ਤੇ ਲਿਆ ਲਿਆ ਖੇਤਾਂ ਤੇ ਹੈ।
ਤੰਤਨਾ ਪਵਾਤੀਆਂ ਤਾਂ
ਚਾਲੀ ਚੋਂ ਦੋ ਬੋਤਲਾਂ ਫੜੀਆਂ ਸੀ ਹਜੇ।
ਵੇ ਕੀ ਹੋ ਗਿਆ? ਕਿਉਂ ਜਲੂਸ ਕੱਢੇ ਮੇਰੇ ਬਾਹਰ ਚ ਤੁਸੀਂ? ਕੀ ਗੱਲ ਆ? ਜੇ ਖਾਦੀ ਪੀਤੀ ਆਪਦੇ ਘਰੇ ਵਗ ਜਾਓ।
ਦੱਬਤੀ ਤੌੜੇ ਥੱਲੇ। ਇਹ ਸਾਲੀ ਇੱਕ ਤਾਂ ਜਮਾ ਕਰੀਏ।
ਝੋਕਾ ਲਾਇਆ ਹੋਰ ਮੈਂ ਪੈਟਰੋਲ ਹੀ ਬਣ ਗਈ ਜਮਾ, ਦਾਰੂ ਨਹੀਂ ਜੀ ਬਣੀ ਕਦੇ।
ਹਾਂ,
ਹਾਸੀ ਵਾਲਾ ਹਾਸੀ ਰਹੀ।
ਤੂੰ ਪੇਗ ਮਾਰ, ਮੈਂ ਝੋਕਾ ਲਾਉਣਾ। ਬਾਬਾ ਉਹ ਗੱਡੀ 'ਚ ਕਿਹਦੀ ਆਉਂਦੀ ਆ?
ਆਏ ਹਾਏ ਹਾਏ,
ਗੱਡੀ 'ਚ ਕਿਹਦੀ ਆਉਂਦੀ?
ਤੁਸੀਂ ਭਾਈ ਤਾਂ ਪੁਲਿਸ ਹੈ ਤਾਂ ਜਿੱਦਾਂ ਲਾ ਕੇ ਮੇਰੇ
ਬੰਦੇ ਉਤਰੇ ਮਰ ਗਏ ਭਾਈ। ਕਿਹੜਾ
ਜਿੱਦਾਂ ਲਾ ਕੇ ਓਏ ਪਾਣੀ ਪਾ ਦੇ ਚੁੱਲ੍ਹੇ ਤੇ ਚੱਲਦੇ।
ਚੁੱਲ੍ਹੇ 'ਚ ਪਾਣੀ ਨਹੀਂ ਪੈਂਦਾ ਹੁਣ, ਹੁਣ ਨਹੀਂ ਚੁੱਲ੍ਹੇ 'ਚ ਪਾਣੀ ਪੈਂਦਾ। ਉਹ ਤਾਂ ਲੈ ਹਣ ਚੜੂ ਫਿਰ, ਹੁਣ ਕੀ ਕਰੀਏ? ਕਿੱਧਰ ਜਾ ਵੜਿਆ ਉਹ ਬੇਈਮਾਨਾ ਮੱਕੀ 'ਚ? ਉਹ ਪੁਲਿਸ ਭੈਣ ਦੇ ਖਸਮਾਂ ਨੇ ਕਿਹਨੇ ਬੁਲਾ ਲਈ?
ਸਾਬਾ ਤਾਂ ਕਹੇ ਜੇ ਕੇਸ ਫੜਦੇ ਹੋ ਤੁਸੀਂ, ਜਮੀ ਗਿਰਿਆ ਹੋਇਆ ਕੇਸ ਸੀਗਾ। ਕਿੱਥੋਂ ਇਹਦਾ ਬੰਦਾ ਪਤਾ ਨਹੀਂ, ਬੰਦੇ ਦੀ ਜਾਤ ਨਾ ਉਹ।
ਉਹ ਯਾਰ ਦੇਖ ਇੱਥੇ ਅੰਦਰ ਅੰਦਰ।
ਇੱਥੇ ਕੁਛ ਨਹੀਂ ਹੈਗਾ, ਇੱਥੇ ਮਰਿਆ ਕੁੱਤਾ ਨਹੀਂ ਸੌਂਦਾ ਤੁਹਾਨੂੰ। ਤੁਸੀਂ ਤਾਂ ਉਹੀ ਜਣੇ ਖਣੇ ਦੇ ਪਿੱਛੇ ਲੱਗ ਲੈਂਦੇ ਵੀ ਫਲਾਣਾ ਕਰੂਗਾ।
ਯਾਰ
ਜਿੰਦਾ ਲੱਗਿਆ ਪਿਆ ਇੱਥੇ ਤਾਂ, ਨਾ ਇੱਧਰ ਉੱਧਰ ਕਿਤੇ ਕੋਈ ਨਿਸ਼ਾਨ ਨਹੀਂ, ਨਾ ਕੋਈ। ਆ ਸਕੂਟਰੀ ਜੀ ਮੁੜੀ ਆ ਔਰ ਇੱਕ ਪੈੜ ਪਈ ਐ।
ਹੁਣ ਆਪਾਂ ਨੂੰ ਇਸ ਗੱਲ ਦਾ ਕੀ ਪਤਾ ਵੀ ਖੇਤ ਇਹੀ ਹੈ ਕਿ ਹੋਰ ਹੈ ਕੋਈ।
ਉਹ ਇਹ ਜਿਹਦਾ ਇਹੀ ਜੀ ਪਤਾ ਹੁੰਦਾ, ਇਹੀ ਰੁੱਤ ਸ਼ਿਮਲੇ ਬੈਠਾ ਹੁੰਦਾ ਕਮਰਾ ਲੈ ਕੇ ਅਗਲਾ। ਤੁਸੀਂ ਤਾਂ ਉਹੀ ਭੋਲ ਪਣੇ 'ਚ ਫਿਰਦੇ ਹੋ। ਚਲੋ ਜੀ ਚੱਲੀ ਚਲੋ ਚੱਲਦੇ ਆਪਾਂ ਤਾਂ ਪ੍ਰੀਤੋ ਕੋਲੇ ਚੱਲਦੇ ਆ, ਉਸੇ ਕੋ ਉੱਥੇ ਹੀ ਮਿਲੂ।
ਚੱਲ ਗਏ। ਚੱਲ ਯਾਰ ਚੱਲ ਗਏ।
ਉਹ ਖੜ ਜਾ, ਖੜ ਜਾ, ਖੜ ਜਾ ਜਨਾਬ, ਖੜ ਜੋ। ਹਾਂ ਦੇਖ ਦੇਖ ਦੇਖ, ਹਾਂ ਦੇਖ। ਹਾਂ ਤ੍ਰਿਸ਼ਨਾ ਠਰਦੀ ਐ, ਸੁਣ ਕੇ ਦੇਖੋ।
ਕੀ ਸੁੰਘੀ ਜਾਂਦਾ ਹੁਣ? ਕੀ ਆ ਹੁਣ, ਮੈਨੂੰ ਕੀ ਪਤਾ ਇਹ ਚ ਕੀ ਹੈ?
ਜਮਾ ਤਾਜ਼ਾ ਪੈਗ ਲੱਗਿਆ ਹੋਇਆ। ਨਾਜ਼ਰ ਨੂਜ਼ਰ ਦਾ ਪਤਾ ਨਹੀਂ ਜਦੋਂ ਲੱਭੂ ਤੁਸੀਂ ਐ ਦੇਖੋ ਵੀ ਅਜਗਰ ਕਿੱਥੇ ਪਿਆ ਉਰੇ।
ਉਹ ਅਜਗਰ ਤੋਂ ਕੀ ਲੈਣਾ ਹੈ, ਕਿਸੇ ਨੇ ਜੂਠਾ ਕਰਕੇ ਪਾਣੀ ਪੂਣੀ ਪੀਤਾ
ਉਠਾ ਨਹੀਂ, ਬੰਦਾ ਇੱਥੇ ਹੀ ਹੈ, ਬੰਦਾ ਇੱਥੇ ਹੀ ਹੈ, ਪਾਣੀ ਦੀ ਬੋਤਲ ਵੀ ਇੱਥੇ ਹੀ ਹੋਊਗੀ।
ਉਹ ਯਾਰ ਚੱਲ ਯਾਰ, ਟਾਈਮ ਅੱਗੇ ਹੈ ਨਹੀਂਗਾ।
ਛੱਤੀ ਰੋਗਾਂ ਦੀ ਦਵਾਈ ਆ ਜੀ, ਤੁਸੀਂ ਲੈ ਕੇ ਤਾਂ ਦੇਖੋ।
ਛੱਤੀ ਰੋਗਾਂ ਤੋਂ ਚੱਲ ਅੱਗੇ।
ਚਾਬੀ ਕਿੱਥੇ ਆ? ਚਾਬੀ, ਚਾਬੀ ਡਿੱਗ ਪਈ ਮੱਕੀ ਚ। ਮੇਰਾ ਸਾਲ ਕੜਿਆ ਪੈ ਜੇ ਬੇੜਾ ਤੇਰਾ ਇਹ ਜੇ ਦਾ। ਲਾਹਣ ਚੜੂਗਾ ਖਰਚਾ, ਲਾਹਣ ਚੜੂ ਖਰਚਾ, ਖਰਚਾ। ਜਾਂਦੇ ਨੇ, ਜਾਂਦੇ ਨੇ। ਕਿਹਨੇ ਸੀ ਆਈਟੀ ਕਰਤੀ? ਪਤਾ ਨਹੀਂ ਕਿਹਦਾ ਬੇੜਾ ਪੈ ਗਿਆ। ਖਰਚਾ ਤੂੰ ਮੈਂ ਦੱਸਦਾ, ਉਹ ਗਲਾਸ ਚੱਕ ਲਿਆ ਮੇਰੇ ਸਾਲ ਕੜੇ ਨੇ। ਓਏ ਉਹ ਚੱਕ ਲਿਆ ਗਲਾਸ।
ਉਹ ਗਲਾਸ ਸੁੰਘੀ ਜਾਂਦਾ। ਮੇਰਾ ਸਾਲ ਕੜਿਆ, ਕੀ ਹੋ ਗਿਆ? ਉਹ ਕੀ ਹੋ ਗਿਆ ਮੇਰੇ ਸਾਲ ਕੜਿਆ? ਮੇਰੇ ਸਾਲੇ ਦੇ ਤੰਤਨ ਪੈ ਗਈ, ਤੰਤਨ ਪੈ ਗਈ, ਤੰਤਨ ਤੰਤਨ ਪੈ ਗਈ। ਖੁੱਲ ਗਈ, ਖੁੱਲ ਗਈ, ਖੁੱਲ ਗਈ, ਖੁੱਲ ਗਈ, ਖੁੱਲ ਗਈ। ਮੇਰੇ ਸਾਲੇ ਐਡਾ ਕੀ ਹੋ ਗਿਆ ਜੀ? ਤੰਤਨ ਵੀ ਪੈ ਗਈ ਤਾਂ ਗਲਾਸ ਚੱਕਿਆ ਉਹਨਾਂ ਨੇ। ਖੜ ਜਾ, ਖੜ ਜਾ, ਪਾ ਕੇ ਪਾ ਕੇ ਪਾ ਕੇ ਪਾ ਕੇ ਤੁਰਦੇ ਨੇ।
ਤੰਤਣ ਕਾਹਦੇ ਨਾਲ ਖੋਲੀ ਆ ਮੇਰੀ?
ਟਾਂਟੇ ਨਾਲ, ਹੋਰ ਕੀ। ਮੇਰੇ ਕੋਲੇ ਵੱਡਾ ਪੇਚਕਾਸ ਆ ਉਰੇ।
ਚੱਲ ਚੱਲ ਗਏ ਹੁਣ, ਰੱਖ ਦੇ ਨੂੰ।
ਨਹੀਂ ਜੀ, ਇਹ ਤਾਂ ਮੈਂ ਨਾਲ ਲੈ ਕੇ ਜਾਊਂਗਾ ਜੀ।
ਓਏ ਕੰਚ ਮਰਾ ਲੇਗਾ।
ਉਹ ਨਹੀਂ ਵੱਜਦਾ ਜੀ, ਇਹ ਤਾਂ ਇੱਕ ਨੱਦਾ ਪੈਗ ਤੱਕ ਘਾਲ ਕੇ ਜੇ ਪੀਤਾ ਅਸਰ ਕਰ ਜੂਗਾ।
ਉਹ ਕਾਹਦਾ ਕੰਗਾਲ ਕੇ
ਆ ਜਾਓ ਕਿਹੜਾ, ਭੱਜ ਲਓ ਤੁਸੀਂ ਜੀ।
ਪਾਕੇ ਪਾਕੇ ਆ ਜਾ, ਆ ਜਾ, ਆ ਜਾ, ਪਾਕੇ ਖੜ ਜਾ, ਪਾਕੇ ਆ ਜਾ, ਆ ਜਾ, ਆ ਜਾ, ਆ ਜਾ। ਪਹੁੰਚ ਕੇ, ਪਹੁੰਚ ਕੇ, ਸਹੀ ਗਿਆ, ਸਹੀ ਕੇ ਆ ਜਾ ਮੇਰੇ ਆ ਸਾਲ ਕੜਿਆ।
ਹਾਏ, ਇਹ ਤਾਂ ਫੇਰ ਆਉਣਗੇ, ਇਹ ਤਾਂ ਫੇਰ ਆਉਣਗੇ, ਫੇਰ ਦੰਦਣ ਪਊ ਮੇਰੇ ਤਾਂ।
ਓਏ ਆ ਜਾ ਪਾਕੇ, ਓਏ ਆ ਜਾ, ਆ ਜਾ ਪਾਕੇ, ਪਾਕੇ ਹੋ ਬਾਕੀ ਗੱਡੀ ਆ ਜਾ, ਆ ਜਾ।
ਚਾਬੀ ਡਿੱਗ ਗਈ। ਥੁੱਕ ਹਰਾ ਆਉਣ ਲੱਗ ਗਿਆ ਮੇਰਾ ਤਾਂ।
ਬਾਗੇ ਓਏ ਬਾਗੇ, ਮੇਰੇ ਸਾਲਕ ਦਾ ਦੇਖ ਲੈ ਕਿਵੇਂ ਆਇਆ ਸੀ ਕਾਲ ਚੜ ਕੇ ਹੈ। ਐ ਦੇਖ ਲੈ ਤੂੰ ਅੱਗੇ ਨਾ ਪਿੱਛੇ।
ਮੈਨੂੰ ਮੱਕੀ 'ਚ ਕੀ ਹੋ ਗਿਆ ਤੀ?
ਕੁਛ ਨਹੀਂ ਹੋਇਆ ਸੀ ਤੈਨੂੰ, ਦਬਾ ਆ ਗਿਆ ਸੀਗਾ ਉਹ ਤਾਂ।
ਅੱਛਾ।
ਹਾਂ, ਹੋਰ ਕੁਛ ਨਹੀਂ ਹੋਇਆ। ਹੋਰ ਮੈਨੂੰ ਐ ਦੱਸ ਤੂੰ।
ਮੈਨੂੰ ਪੁਲਿਸ ਦਾ ਤਾਂ ਪਤਾ ਲੱਗ ਗਿਆ ਤੀ।
ਕੋਈ ਨਾ, ਮੈਨੂੰ ਤੂੰ ਐ ਦੱਸ ਦੇ, ਜਦੋਂ ਪੱਠਾ ਲੈ ਕੇ ਆਇਆ ਸਮਝ, ਭਾਂਡੇ ਲੈ ਆ ਜਾ ਕੇ ਸਮਾਨ ਵਾਲੇ, ਕਿਸੇ ਨੇ ਦੇਖਿਆ ਸੀ ਤੈਨੂੰ?
ਲਾਭੋ ਲੱਗਦੀ ਤੀ ਮੈਨੂੰ ਯਾਰ।
ਲਾਭੋ ਨੇ ਦੇਖਿਆ?
ਲਾਭੋ ਲੱਗਦੀ ਤੀ ਮੈਨੂੰ।
ਬਸ ਫਿਰ ਇਹ ਤਾਂ ਕੰਮ ਹੀ ਲਾਭੋ ਦਾ ਸਾਰਾ।
ਇਹਨੇ ਭਗਤ ਮਾਨ ਨੂੰ ਫੋਨ ਮਾਰਿਆ ਉਹਨੇ।
ਹਾਂ, ਲਾਭੋ ਮੱਚਦੀ ਫਿਰਦੀ ਸੀ ਹੈ ਕਈ ਦਿਨਾਂ ਦੀ। ਐ ਕਰ, ਖੁੰਡਾ ਲਿਆ ਜਾ ਕੇ ਤੂੰ ਤੇ ਰਾਖ ਦੇ ਦੀ ਉਹਦੇ, ਅੱਜ ਮੈਂ ਕਰਦਾ ਗੱਲ ਉਹਦੇ ਨਾਲ। ਚੰਗਾ?
ਕੀ ਕਰੇ, ਕੀ ਕਰੇਗਾ ਖੁੰਡੇ ਨਾਲ?
ਐ ਕਰ, ਜਿਹੜੀਆਂ ਬਣ ਗਈਆਂ ਬੋਤਲਾਂ ਚੱਕ ਲਿਆ।
ਹਾਂ।
ਬਾਕੀ ਲਾਹਣ ਦਾ ਡੋਲਿਆ ਪਰਾਂ ਦੇਖੀ ਜਾਊ। ਆ ਜਾ ਤੂੰ।
ਨਹੀਂ ਫਿਰ ਹੁਣ ਕਰਨਾ ਕੀ ਆ ਫਿਰ?
ਖੁੰਡਾ ਲਿਆ ਚੱਕ ਕੇ।
ਪੁਲਿਸ
ਤੂੰ ਮੈਂ ਤੈਨੂੰ ਦੱਸੂ ਆਪੀ, ਤੂੰ ਖੁੰਡਾ ਲਿਆ ਚੱਕ ਕੇ, ਜਿੱਦਾਂ ਖੋਲ ਕੇ ਜਿੱਦਾਂ ਤੋੜ ਦੇਣੀ ਚਾਬੀ ਤਾਂ ਖੋਲ।
ਇਹ ਤਾਂ ਮੇਰੇ ਸਾਲੀ ਅੱਜ ਬਚ ਗਈ, ਨਹੀਂ ਅੱਜ ਮੂਦਾ ਪਾਉਂਦਾ ਪੁਲਿਸ ਵਾਲਾ ਆਪਾਂ ਨੂੰ।
ਹਾਂ। ਕੋਈ ਨਾ ਕੋਈ, ਇਹ ਤਾਂ ਤਾਂ ਬਚਤ ਰਹੇਗੀ, ਬਹੁਤ ਬਚਤ ਰਹੇਗੀ ਦੋਏ ਘਰਾਂ ਦੀ, ਦੋਏ ਘਰਾਂ ਦੀ ਬਹੁਤ ਬਚਤ ਰਹੇਗੀ। ਮੈਂ ਵੱਡੀ
ਮਹਾ ਗਲਤ ਗੱਲ ਆ, ਲਾਭੋ ਦੀ ਸੀਆਈਡੀ ਕਰਦੀ ਆ ਬਈ।
ਅੱਜ ਤੂੰ ਬਣਦਾ ਦੇਖੀ ਉਹਦੇ ਨਾਲ ਕੀ ਆ, ਉਹਦੇ ਨਾਲ ਗਾੜੀ ਨਾਲ ਉਹਨੂੰ ਮੈਂ ਕਰਦਾ ਜਲੋਟ।
ਚੱਲ ਕੋਈ ਨਾ, ਮੰਦਾ ਬੋਲਾਂ ਬੋਲੀਏ।
ਹਾਂ। ਲਿਆ ਜਾ ਕੇ ਖੁੰਡਾ।
ਹਾਂ, ਮੈਂ ਬੋਤਲਾਂ ਬੋਤਲਾਂ ਸਾਂਭਦਾ।
ਹਾਏ ਹਾਏ ਵੇ, ਮਰਤੀ ਕੰਜਰ ਨੇ ਤਪਾ ਲਈ। ਇੰਨੀਆਂ ਪੌੜੀਆਂ ਚੜ੍ਹਨੀਆਂ ਸੌਖੀਆਂ ਪਈਆਂ ਨੇ ਭਲਾ? ਹਾਏ।
ਆ ਜਾਂਦੀ ਸੂਟਾਂ ਵਾਲੇ ਦੇ।
ਬਾਈ ਜਾ ਟਿੱਕਾ।
ਪੁਲਿਸ ਨੇ ਕੁੱਟਦੀ ਨਹੀਂ ਤੁਰਦੀਆਂ।
ਨੀ ਬਾਈ ਜਾ ਟਿੱਕੇ, ਭੌਂਕਦੀ ਕੁੱਤਿਆਂ ਵਾਂਗੂ।
ਓਹੋ, ਮੈਂ ਤਾਂ ਕਾਹਨੂੰ ਭੌਂਕਦੀ ਆ ਕੁੱਤਿਆਂ ਵਾਂਗੂ, ਪਿੰਡ ਵਾਲੇ ਤਾਂ ਬੌਲੀ ਨੇ ਹਨਾ, ਜਿਹੜਾ ਸਾਰਿਆਂ ਨੂੰ ਪਤਾ ਲੱਗਿਆ ਪਿਆ। ਤੇਰਾ ਬੰ- ਬੰਦਾ ਕਿਵੇਂ ਨੀ ਤੇਰਾ?
ਕੀ ਪਤਾ ਲੱਗਿਆ ਪਿਆ ਨੀ? ਠੀਕ ਆ। ਕਿਉਂ?
ਪੁਲਿਸ ਲੈ ਗਈ ਚੱਕ ਕੇ।
ਹੂੰ, ਪੁਲਿਸ ਲੈ ਜੂ ਐ ਚੱਕ ਕੇ। ਕਿਉਂ, ਕੀ ਗੱਲ?
ਉਨੀ ਪੁਲਿਸ ਆਈ ਤੇ ਇੰਨੀ ਤਾਏ ਕਿ ਅੱਜ।
ਕਾਹਦੇ ਵਾਸਤੇ?
ਉਹ ਤਾਂ ਹੁਣ ਤੈਨੂੰ ਵੀ ਪਤਾ ਹੋਊ ਜਦੋਂ ਤੈਨੂੰ ਜਿੰਦਰ ਪੈਸੇ ਲਿਆ ਕੇ ਫੜਾਉਂਦਾ। ਐਡੀ ਭੋਲੀ ਨਾ ਬਣ ਵੀਰੋ, ਦੇਖ ਗੱਲਾਂ ਦਾ ਤੈਨੂੰ ਸਾਰੀਆਂ ਪਤਾ, ਪਰ ਤੂੰ ਓਲੇ ਰੱਖ ਜਾਣੀ ਆ ਤੇ ਉਹ ਗੱਲ ਨਹੀਂ ਸੁਣੀ। ਘਰਦਿਆਂ ਨੂੰ ਗੱਲ ਬਾਅਦ ਚੋਂ ਪਤਾ ਲੱਗਦੀ ਆ, ਦੁਨੀਆ ਨੂੰ ਪਹਿਲਾਂ ਪਤਾ ਲੱਗ ਜਾਂਦੀ ਆ।
ਨੀ ਸਿੱਧੀ ਮੁੱਦੇ ਦੀ ਗੱਲ ਤੇ ਆ ਜਾਏ, ਮੈਂ ਪਕਾਈ ਜੀ ਨਾ ਮਾਰ।
ਲੈ ਮੁੱਦੇ ਦੀ ਗੱਲ ਇਹ ਆ, ਸੁਣ ਫਿਰ। ਕਰਨੈਲ ਕੇ ਘਰੇ ਆਈ ਸੀ ਪੁਲਿਸ ਨੀ, ਤਿੰਨ ਗੱਡੀਆਂ ਭਰੀਆਂ ਹੋਈਆਂ ਸੀ, ਨਾਲ ਲੇਡੀ ਪੁਲਿਸ ਵੀ ਤੀ, ਬੰਦੇ ਇੰਨੇ ਪੁਲਿਸ ਵਾਲੇ। ਭੈਣੇ ਮੈਂ ਤਾਂ ਗੱਲ ਸੁਣੀ ਆ, ਅਖੇ ਕਰਨੈਲ, ਕਰਨੈਲ ਦਾ ਮੁੰਡਾ ਤੇ ਜਿੰਦਰ ਅਖੇ ਧੰਦਾ ਕਰਦੇ ਨੇ ਤੀਵੀਆਂ ਵੇਚਣ ਦਾ।
ਚੱਲ ਨੀ ਪਰੇ, ਊਂ ਮਾਰੀ ਜਾਨੀ ਆ ਪਕਾਈ, ਧਾਰ ਨੀ ਮਾਰਦਾ ਮੇਰਾ ਬੰਦਾ ਇਹੋ ਜਿਹੇ ਕੰਮ ਦੀ। ਤੁਸੀਂ ਭਲਾ ਕਰ ਲੈਂਦੇ ਹੋਵੋ।
ਧਾਰ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ, ਧਾਰ ਦਾ ਤਾਂ ਮੈਨੂੰ ਪਤਾ ਨਹੀਂ।
ਹੂੰ।
ਪੁਲਿਸ ਫਿਰ ਉਹੀ ਆ ਗਈ ਉਹਨਾਂ ਦੇ ਘਰੇ, ਅੰਤਾਂ ਦੇ ਪੈਸੇ ਲੁੱਟੇ ਨੇ, ਕਹਿੰਦਾ ਸਾਰੀਆਂ ਤੀਵੀਆਂ ਕਢਾਉਣਗੇ ਹੁਣ ਜਿਹੜੀਆਂ ਜਿਹੜੀਆਂ ਵੇਚੀਆਂ ਨੇ।
ਨੀ ਬਾਈ ਜਾ ਨਿਚਲੀ, ਮੇਰਾ ਬੰਦਾ ਤਾਂ ਕਮਾਈ ਕਰਦਾ ਹੈਗਾ, ਠੀਕ ਆ, ਕਿਰਤ ਕਰਕੇ ਖਾਂਦਾ ਹੈਗਾ, ਇਹੋ ਜਿਹੇ ਕੰਮ ਨਹੀਂ ਕਰਦਾ। ਤੁਸੀਂ ਭਲਾ ਕਰ ਲੈਂਦੇ ਹੋਵੋ।
ਅਸੀਂ ਸਾਡਾ ਕੌਣ ਕਰ ਹੁਣ, ਮੈਂ ਥੋੜੂ, ਮੈਂ ਤਾਂ ਤੀਵੀਂ ਮਾਨੀ ਆਗੀ, ਮੈਂ ਤਾਂ ਵੇਚਣ ਨਹੀਂ ਲੱਗੀ। ਮੇਰੇ ਬੰਦੇ ਤੋਂ ਆਪਦਾ ਢਿੱਡ ਹੀ ਮਸਾਂ ਸੰਭਦਾਗਾ, ਉਹ ਤਾਂ ਤੀਵੀਆਂ ਵੇਚੀਆਂ ਨਹੀਂ ਜਾਂਦੀਆਂ। ਗੱਲ ਕਰ ਤੂੰ ਆਪਦੇ ਬੰਦੇ।
ਹੂੰ, ਤਾਂ ਹੀ ਤਾਂ ਐਡਾ ਹੋ ਰਿਹਾਗਾ ਖਾ ਖਾ ਕੇ।
ਹਾਂ ਮੇ- ਮੇਰੀ ਗੱਲ ਸੁਣ ਲੈ, ਹੁਣ ਤੂੰ ਇਹ ਸ਼ੁਕਰ ਮਨਾ ਵੀ ਤੂੰ ਆਪਦੇ ਬੰਦੇ ਨੂੰ ਕਿਵੇਂ ਬਚਾਏਂਗੀ।
ਹਾਂ
ਬਾਬਾ ਤਾਂ ਨਿਕਲ ਆਊਗਾ, ਬਾਬੇ ਕੋਲੇ ਪੈਸੇ ਵਾਧੂ ਨੇ। ਤੂੰ ਇਹ ਸੋਚ ਕਰ ਵੀ ਇਹਦੇ ਬਾਪ ਨੂੰ ਕਿਵੇਂ ਬਚਾਵੇਂਗੀ ਤੂੰ।
ਲੈ ਐ ਬਚਾ ਲੂ ਇਹਦੇ ਬਾਪ ਨੂੰ, ਕਿਉਂ ਐ ਕੀ ਹੋ ਜੂ ਇਹਦੇ ਬਾਪ ਨੂੰ, ਬਚਾ ਲੂ ਬਥੇਰਾ ਮੈਂ।
ਉਹ ਤਾਂ ਹਾਂ, ਉਹ ਤਾਂ ਥਾਣੇ 'ਚ ਪਤਾ ਲੱਗੂ ਜਦੋਂ ਪਾਏ ਮੁੱਦੇ, ਨਾਲੇ ਤੇਰੇ ਪੈ ਡੰਡੇ ਨਾਲੇ ਉਹਦੇ ਪੈਣਗੇ।
ਹੂੰ। ਨਹੀਂ ਤੁਰ ਜਾ ਤੁਰ ਜਾ, ਊਈਂ ਫਿਰਦੀ ਐ ਭੌਂਕਦੀ, ਬਿਨਾਂ ਮਤਲਬ ਤੋਂ ਬੋਲੀ ਜਾਊਗੀ। ਬੇ ਗਰਜਣਾ, ਊਂ ਇਹ ਗੱਲ ਸੱਚੀ ਤਾਂ ਨਹੀਂ ਹੈਗੀ ਭਲਾ? ਤੈਨੂੰ ਐ ਪਤਾ ਕਰ ਦੂ ਇਹੋ ਜਿਹਾ ਕੰਮ?
ਨਾ, ਤੀਵੀਂ ਕਿੱਥੇ ਵੇਚਦੂ, ਉਹ ਤਾਂ ਮੁਰਗੀ ਦਾ ਅੰਡਾ ਨਾ ਵਿਕਦਾ ਨਹੀਂ।
ਹਾਂ, ਦਾਰੂ ਦੂਰੂ ਤਾਂ ਵੇਚ ਦਿੰਦਾ, ਉਹ ਤਾਂ ਮੈਂ ਵੀ ਵੇਚ ਲੈਂਦੀ ਆ ਕੱਢ ਕੇ ਊਂ ਹਨਾ।
ਹਾਂ।
ਚੱਲ ਊਂ ਤਾਂ ਘਰੇ ਹੀ ਆਊਗਾ ਹਨਾ, ਚੱਲ ਤੂੰ ਪੁੱਛ ਲਈ, ਮੈਂ ਤਾਂ ਬੁਲਾਉਂਦੀ ਨਹੀਂ ਸੜੇ ਹੋਏ ਨੂੰ।
ਹੂੰ, ਉਹ ਤੋਂ ਪੁੱਛਣਾ।
ਚੱਲ।
ਨੀ ਭੈਣੇ ਉਹੀ ਤਾਂ ਰੌਲਾ ਹੈ। ਲੈ ਉਹਨਾਂ ਨੂੰ ਆਏ ਨੀ ਸ਼ਰਮ ਆਈ ਵੀ ਉਰੇ ਤੀਵੀਂ ਮਾਨੀ ਰਹਿੰਦੀ ਹੈ, ਚੱਕ ਕੇ ਮੂੰਹ ਪੁਲਿਸ ਵਾਲੇ ਇੱਥੇ ਆ ਗਏ। ਵੀ ਦੱਸ ਇੱਥੇ ਕੀ ਅੰਦਰ ਬੰਦ ਕਰਕੇ ਅਸੀਂ ਨੇ ਨਾਜਰ ਹੈ। ਉਹੀ ਤਾਂ ਗੱਲ ਹੈਗੀ, ਗਲਤੀ ਤਾਂ ਸਾਰਿਆਂ ਨਾਲੋਂ ਵੱਧ ਉਹਦੀ ਹੈ ਜਿਹਨੇ ਉੱਥੇ ਰਿਪੋਰਟ ਲਿਖਾਈ ਹੈ ਵੀ ਤੂੰ ਮੇਰਾ ਨਾਂ ਕਿਉਂ ਲਿਖਿਆ ਕਿਉਂ ਨਾ ਹੈ। ਮਾੜਾ ਮੋਟਾ ਐਂ ਤਾਂ ਦੇਖ ਲੈ ਉੱਥੇ ਵੀ ਕੋਈ ਬੰਦਾ ਹੈਗਾ, ਤੁਸੀਂ ਤਾਂ ਬੰਦੇ ਭਈ ਆਪਸ ਚ ਨਿਬੇੜ ਲਓਗੇ। ਹੋਰ ਸਹੀ ਗੱਲ ਹੈ, ਬਸ ਤੈਨੂੰ ਪਤਾ ਹੀ ਨਹੀਂ ਜਵਾਕ ਜੇ ਕਿਹੜਾ ਸੁਣਦੇ ਨੇ ਕਿਸੇ ਦੀ। ਉਹ ਮੁੰਡਾ ਗਿਆ ਹੋਣਾ, ਉਹ ਲਿਖਿਆ ਜਾ ਕੇ ਵੀ ਉੱਥੇ ਤੀ ਜੀ, ਉੱਥੋਂ ਕੇ ਗਾਇਬ ਹੋ ਗਿਆ, ਪਤਾ ਨਹੀਂ ਕਿੱਧਰ ਗਿਆ। ਵੀ ਜੇ ਕੋਈ ਤੁਹਾਨੂੰ ਕੁਛ ਕਹੂਗਾ ਤੁਸੀਂ ਫੇਰ ਰਿਪੋਰਟ ਲਿਖਿਆ ਦਿਓ, ਊਈਂ ਫਿਰਦੇ ਨੇ ਪਾਣੀ 'ਚ ਡਾਂਗਾਂ ਮਾਰਦੇ। ਹਾਂ ਹਾਂ, ਹੁਣ ਮੈਨੂੰ ਤੂੰ ਐਂ ਦੱਸ ਵੀ ਮੈਂ ਇਹਦਾ ਹੱਲ ਕਰਾਂ ਤਾਂ ਕਰਾਂ ਕਿਵੇਂ? ਹੁਣ ਦੇਖ ਨਮੋਲ ਜੇ ਮੈਂ ਜਾਨੀ ਆ ਤਾਂ ਤੈਨੂੰ ਉਹ ਬਿੰਗੇ ਗੋਡੇ ਵਾਲੀ ਦਾ ਪਤਾ, ਉਹ ਮੇਰੇ ਕਨੀ ਟੇਡਾ ਟੇਡਾ ਝਾਕਦੀ ਹੈ, ਮੇਰੇ ਤੇ ਤਾਂ ਊਈਂ ਲੱਗਦੀ ਹੈ ਨਪੁੱਤੀ, ਮੈਨੂੰ ਦੇਖਣ ਸਾਰ ਤਾਂ ਪਾਰਾ ਉਹਦਾ ਊਈਂ ਹਾਈ ਹੋ ਜਾਂਦਾ ਹੈਗਾ। ਹੋਰ ਫਿਰ ਐਂ ਕਹਿੰਦੀ ਤੀ ਮੈਂ ਕਿਹਾ ਫਿਰ ਕਾਕੇ ਨੂੰ ਨਾ ਤੋਰਦਾ ਮੈਂ।
ਚਲ ਕਰ ਲੂਗਾ ਮਾੜੀ ਮੋਟੀ ਗੱਲ, ਹੋਰ ਹੁਣ ਫਿਰ ਬਣ ਵੀ ਕੀ ਸਕਦਾ, ਇੰਨੀ ਕੁ ਤਾਂ ਸਮਝ ਕਾਕੇ ਨੂੰ ਹੈਗੀ ਐ। ਹੋਰ ਕਰਨੈਲ ਨਾਲ ਕਰ ਲੂਗਾ ਗੱਲਬਾਤ, ਕੋਈ ਸਲਾਹ ਬਾੜੀ ਵੀ ਭਾਈ ਹੁਣ ਕਿਵੇਂ ਕਰੀਏ ਹੈ। ਆਹੋ ਚੱਲ ਇੱਕ ਵਾਰੀ ਫਿਰ ਮੈਂ ਕਾਕੇ ਨੂੰ ਤੋਰ ਕੇ ਦੇਖਦੀ ਆ, ਬਾਕੀ ਫਿਰ ਦੇਖਦੀ ਆ ਬਾਅਦ ਚ ਭਾਈ ਜੇ ਨਾ ਸਰਿਆ ਫਿਰ ਆਪ ਡੁੱਬੂਗੀ ਜਾ ਕੇ, ਹੋਰ ਕੀ ਹੈਗਾ ਫਿਰ, ਜਿੱਥੇ ਪਹਿਲਾਂ ਸੁਣ ਲਈਆਂ ਦੋ ਚਾਰ ਹੋਰ ਸੁਣ ਲੂੰਗੀ। ਹਾਂ ਹਾਂ ਚੱਲ ਠੀਕ ਹੈ ਭੈਣੇ, ਚੰਗਾ। ਇੱਕ ਤਾਂ ਨਪੁੱਤੇ ਦੀ ਬਿਪਤਾ ਨਾ ਕਿਸੇ ਪਾਸੋਂ ਦੱਸ ਕੇ ਨਹੀਂ ਆਉਂਦੀ, ਪਤੀ ਨਹੀਂ ਕਿੱਧਰੋਂ ਦੀ ਕਿੱਧਰੋਂ ਆ ਜੇ।
ਕਿਹਦਾ ਫੋਨ ਆ ਗਿਆ ਤਾਈ?
ਬੇ ਆਇਆ ਨਹੀਂ, ਮੈਂ ਲਾਇਆ ਤੀਗਾ ਫੋਨ, ਮੇਰੇ ਮਾਮੇ ਦੀ ਕੁੜੀ ਨੂੰ ਲਾਇਆ ਤੀਗਾ। ਉਹਨਾਂ ਦੀ ਵੀ ਮਾੜੀ ਜੀ ਵਧੀਆ ਚੱਲਦੀ ਹੈਗੀ, ਬਾਹਰ ਅੰਦਰ ਉੱਠਦਾ ਬਹਿੰਦਾ ਮਾਮੇ ਦੀ ਕੁੜੀ ਦੇ ਘਰ ਵਾਲਾ।
ਅੱਛਾ ਤਾਈ।
ਹਾਂ ਆ ਵੀ ਨਿਮੇੜੇ ਨਮੂੜੇ ਜੇ ਵਧੀਆ ਨਿਬੜਿਆ ਦਿੰਦਾ ਕਿਸੇ ਦਾ, ਜੇ ਕੋਈ ਲੜਾਈ ਝਗੜੇ ਦਾ ਹੋਵੇ। ਉਹਨੂੰ ਪੁੱਛਿਆ ਤੀ, ਮੈਂ ਕਿਹਾ ਲੈ ਹੁਣ ਦੱਸ ਮੈਂ ਕੀ ਕਰਾਂ। ਵੀ ਮੈਂ ਤਾਂ ਤੈਨੂੰ ਐਂ ਕਹਿੰਦੀ ਹਾਂ ਕਾਕੇ।
ਦੱਸ ਤਾਈ।
ਮੈਂ ਤਾਂ ਹੁਣ ਉੱਥੇ ਜਾਂਦੀ ਕੀ ਸੋਹਣੀ ਲੱਗੂਗੀ, ਤੈਨੂੰ ਪਤਾ ਹੋਊਗਾ। ਹਾਂ ਸੰਦੀਪ ਦੀ ਮਾਂ ਦੇਖ ਕੇ ਵੀ ਮੱਚ ਜਾਂਦੀ।
ਆਹ ਲੜ ਪਊ ਤੇਰੇ ਨਾਲ।
ਹਾਂ ਚੱਲ ਲੜੇ ਨਾ ਲੜੇ, ਉਹ ਮੂੰਹ ਹੋਰੇ ਕਿਵੇਂ ਜੇ ਕਰ ਲੈਂਦੀ ਹੈਗੀ, ਊਂ ਲੱਗ ਜਾਂਦੀ ਦਾਣੇ ਜੇ ਚੱਬਣ ਮੈਨੂੰ ਤਾਂ ਦੇਖ ਕੇ ਉਹ। ਮੈਂ ਕਿਹਾ ਤੂੰ ਜਾ ਪੁੱਤ ਬਣ ਕੇ, ਤੂੰ ਕਰਨੈਲ ਨਾਲ ਕੋਈ ਸਲਾਹ ਬਾੜੀ ਕਰਕੇ ਆ ਵੀ ਦੇਖ ਹੁਣ ਉੱਥੇ ਪੁਲਿਸ ਦਾ ਕੀ ਹੱਕ ਹੈ ਕਹਦੇ ਜਾਣ ਦਾ ਹੈ।
ਮੈਂ ਜਾ ਵਗ ਜਾਣਾ ਤਾਈ।
ਸਮਾਰ ਕੇ ਗੱਲ ਕਰੀ ਧਿਆਨ ਨਾਲ।
ਮੈਂ ਧਿਆਨ ਨਾਲ ਗੱਲ ਕਰੂੰ ਸਾਰੀ ਗੱਲ, ਮੈਂ ਜਾਣਾ ਤਾਈ।
ਹੋਰ ਹੋਰ ਕਹਦੇ ਆਪਦਾ ਭਈ ਇੱਥੇ ਹੀ ਨਿਮੇੜ ਲੈ, ਕਦੇ ਹੁਣ ਉੱਥੇ ਦੱਸ ਉਰੇ ਕੀ ਪੁਲਿਸ ਆਉਂਦੀ ਚੰਗੀ ਲੱਗਦੀ ਆ। ਹੁਣ ਕੱਲ ਨੂੰ ਮੈਂ ਥਾਣੇ 'ਚ ਫਿਰੂੰਗੀ, ਲੋਕ ਕੀ ਕਹਿਣਗੇ ਮੈਨੂੰ, ਵਿਆਹ ਫਿਰਦੀ ਆ ਲੱਗੂ ਤੇ ਨਹੀਂ ਹਿਲਾਉਂਦੀ ਉਰੇ ਥਾਣੇ 'ਚ। ਪਤਾ ਨਹੀਂ ਕੀ ਬਣੂਗਾ ਇਹ ਟੱਬਰ ਦਾ ਕੀ ਨਾ। ਮੈਂ ਤਾਂ ਹਰ ਇੱਕ ਨੂੰ ਬੁਰੀ ਲੱਗਦੀ ਆ, ਸਭ ਦੀਆਂ ਅੱਖਾਂ 'ਚ ਰੜਕਦੀ ਆ। ਮੈਨੂੰ ਪੁੱਤੇ ਉੱਪਰ ਆਪਦੀਆਂ ਅੱਖਾਂ ਹੀ ਦਾਨ ਕਰ ਦੋ, ਸਿਆਪੀ ਮੁੱਕੂ।
ਮੈਂ ਤੈਨੂੰ ਐਂ ਕਹਿਣਾ ਰਾਮਿਆ, ਤੂੰ ਮਾਰਦਾ ਜਵਾ ਸਿਰੋਂ ਉੱਤੇ, ਮੈਂ ਕਰ ਜਾਣਾ ਚੁੱਪਾ ਵੀ ਗਵਾਂਢੀਆਂ ਨੂੰ ਕਾਹਨੂੰ ਜਲੂਸ ਦਿਖਾਉਣਾ।
ਹਾਂ, ਮੈਂ ਜਵਾਂ ਨੂੰ ਕੀ ਬਸ ਇੱਥੇ ਹੀ
ਲੈ
ਬੰਦਾ ਤਾਂ ਇੱਥੇ ਕੋਈ ਰੱਖਦਾ ਨਹੀਂ ਹੈ।
ਤਾਂ ਮੇਰਾ ਹਾਲਾ ਲੈਣਾ ਨਾ ਦੇਣਾ ਬੰਦਾ ਤਾਂ ਹੈ ਹੀ ਨਹੀਂ ਕੋਈ ਉਰੇ,
ਕੋਈ ਮੇਰੇ ਛੱਡਦਾ ਐ ਕਰੇ ਪੁਲਿਸ ਆ ਗਈ, ਕਿਹੜਾ ਇੱਥੇ ਮਿਲਟਰੀ ਇੱਥੇ ਕੌਣ ਹੈ?
ਕੁਛ ਵੀ ਨਹੀਂ।
ਉਹੀ ਗੱਪ ਵੱਢੀ ਜੇ ਤੇਰੀ ਮਾਂ ਸਿਆਣੀ ਬਹਿਣੀ ਫੇਰ ਤੂੰ ਮੈਨੂੰ ਕਹਿੰਦਾ ਬੋਲਦਾ।
ਖੜ ਜਾ, ਚੁੱਪ ਕਰ ਚੁੱਪ ਕਰ, ਮੈਂ ਕੋਠਾ ਖੋਲ ਕੇ ਦੇਖਦਾ ਕੀ ਗੱਲਬਾਤ ਹੈ।
ਕੋਠੇ ਦਾ ਕੀ ਹੋਊ?
ਨਹੀਂ ਤਾਂ ਉਰੇ ਹੁੰਦੇ ਯਾਰ, ਗਏ ਕਿੱਧਰ ਉਰੋਂ?
ਮੈਨੂੰ ਐਂ ਲੱਗਦਾ ਵੀ ਮੇਰੇ ਸਾਲੇ ਨੇ ਕਰਤੱਬ ਕੋਈ ਕਰਿਆ ਹੋਇਆ ਇੱਥੇ ਇਕੱਲੇ ਇਕੱਲਿਆਂ ਨੇ।
ਇਹਦਾ ਮੁਸਕ ਮਾਰ ਦਿਆ ਓਏ, ਮੁਸਕ ਮਾਰ ਦਿਆ ਦਾਰੂ ਦੀ।
ਹੈਂ ਆਓ ਪਹਿਲਾਂ ਹੰਡੁੱਲਾ ਬਾਹਰ ਆ ਰਿਹਾ, ਦੇਖ ਆਓ ਦੇਖ, ਬੇਈਮਾਨ ਦਾ ਪਿੜ ਖਾਲੀ ਐ, ਖਾਲੀ ਐ। ਰੇਡਾਂ ਐਂ ਪੈਣਗੀਆਂ ਜਿੰਨਾ ਚਿਰ ਬੇਈਮਾਨ ਨੇ ਮੇਰੇ ਨਾਲ ਕਰਦਾ, ਉਹ ਰੇਡਾਂ ਐਂ ਪੈਣਗੀਆਂ। ਮੈਂ ਤਾਂ ਫਿਰਨਾ ਸੂਆਂ ਤੇ, ਇਹ ਪੀਂਦੇ ਨੇ ਦਾਰੂਆਂ ਗੜਗੜ, ਮੇਰੇ ਥਾਲੇ ਐ ਹਜਮ ਹੋਣਗੀਆਂ। ਬੇਈਮਾਨੀ ਦਾ ਪਿੜ ਖਾਲੀ ਐ ਪੁੱਤ ਓਏ।
ਵਧੀਆ ਵਧੀਆ ਲੈ ਗਈ ਪੁਲਿਸ, ਛਡਾਉਂਦਾ ਮੈਂ ਵੀ ਨਹੀਂ।
ਹੈਗਾ ਰੱਬ, ਰੱਬ ਹੈਗਾ। ਹਾਂ
ਰੱਬ ਇਹ ਚ ਕਾਚ ਹੈ, ਇਹ ਚ ਕਾਚ ਰੱਬ ਹੈ, ਇਹ ਚ ਕਾਚ ਰੱਬ ਹੈ।
ਬੇਈਮਾਨਾ ਕਰਦੇ ਹੋ ਕਿਸੇ ਨਾਲ? ਮੈਂ ਤਾਂ ਐਂ ਗੱਲ ਕਰਦਾ ਵੀ ਬੇਈਮਾਨਾ ਕਰੇ ਨਾ।
ਹੈਂ, ਇਹ ਚ ਕਾਹਦਾ ਬੇਈਮਾਨਾ ਹੋ ਗਿਆ?
ਹਾਂ ਉਹਦਾ ਲੈ ਗਏ ਥਾਣੇ ਵਾਲੇ ਜੀਪਾ ਜਾਂ ਉਹਨਾਂ ਕੋਲੇ ਨਵਾਂ, ਪੰਦਰਾਂ ਮਿੰਟ ਦਾ ਉਰੇ ਆ ਜਾਂਦਾ ਉਹ, ਇੱਥੋਂ ਪੰਦਰਾਂ ਮਿੰਟ ਦੇ ਥਾਣੇ ਪਾ ਜਾਂਦਾ। ਭਗਤ ਮਾਨ ਨੇ ਨਵੀਆਂ ਦੇਤੀਆਂ ਉਹਨਾਂ ਨੂੰ ਗੱਡੀਆਂ, ਉਹ ਨੇ ਉਹਨਾਂ ਕੋਲੇ, ਉਹਦਾ ਪੱਠਾ ਚੱਲ ਰਿਹਾ ਮਾਰੋ ਮਾਰ ਵਧੀਆ, ਮੇਰੇ ਸਾਲੇ ਨਾਲ ਹੀ ਬਣੇ ਐਂ ਕਰ ਓਏ।
ਹਾਂ, ਫਿਰ ਤੂੰ ਕਿਉਂ ਨਹੀਂ ਲਪੇਟਿਆ ਵਿੱਚ?
ਆਪਾਂ ਬਾਬਾ ਤੇਰੇ ਕਿੱਥੋਂ ਫੜ ਲੂ ਪੁਲਿਸ ਨੀ, ਤੇਰਾ ਯਾਰ ਪੁਰਾਣਾ ਪਾਪੀ ਆ। ਆਪਾਂ ਕਿੱਥੇ ਤਾਂ ਇਹਦਾ ਟਲ ਗਏ ਸੀ ਆਪਾਂ ਹੁਣ ਮੈਂ
ਚੱਲ ਆ ਚੱਲੀਏ ਫਿਰ, ਦੇਖੀਏ ਮਾੜਾ ਜਿਹਾ, ਆਪਾਂ ਉਹਨਾਂ ਨੂੰ ਦੇਖ ਕੇ ਆਉਣਾ ਪੂਜੀ ਮੈਂ।
ਉਹ ਪ੍ਰਾਹੁਣਾ ਕਿਤੇ ਬੈਠਣ ਵੀ ਦੇਵੇਂਗਾ? ਘਰੇ ਜਾਣਾ ਤੂੰ, ਘਰੇ ਨਹੀਂ ਖੜਨ ਦਿੰਦਾ।
ਉਹ ਫਿਰ ਉਰੇ ਹੈ ਨਹੀਂ ਗਾ, ਹੁਣ ਕਰੀਏ ਕੀ? ਮੰਗਰ ਤਾਂ ਜਾਣਾ ਹੀ ਪਊ ਆਪਦਿਆਂ ਦੇ।
ਮੇਰੇ ਥਲ ਦਾ ਇੱਕ ਚਿੱਤੜ ਲੱਗਦਾ, ਇੱਕ ਲੱਗਦਾ ਨਹੀਂ, ਕਦੇ ਉਰੇ ਲੈ ਆਉਂਦਾ, ਕਦੇ ਖੇਤ ਲੈ ਜਾਂਦਾ।
ਫਿਰ ਹੁਣ ਕਰੀਏ ਕੀ?
ਲੈ ਮੋਟਰਸਾਈਕਲ
ਜਾਂ ਤਾਂ ਮੇਰੇ ਸਾਥ ਦੀ ਮੇਰੀ ਫਸੀ ਹੋਈ ਆ।
ਮੇਰੀ ਫਸੀ ਹੋਈ ਆ, ਮੈਂ ਫਸਦਾ ਮੈਂ ਗਿਆ, ਇੰਨਾ ਇਨਸਾਨ ਨੇਕ ਦੀ।
ਤੂੰ ਮੇਰੇ ਨਾਲ ਆਈ ਨਾ ਕਰ ਉਹ ਕੁੱਤਿਆ ਤੂੰ।
ਮੈਂ ਆਉਂਦਾ ਤੀ?
ਹਾਂ।
ਮੈਂ ਤਾਂ ਮੂਹਰੇ ਬਹਿ ਕੇ।
ਤੂੰ ਸਾਡੇ ਘਰੇ ਨਾ ਆਈ ਹੁਣ, ਜਾ ਭੱਜ ਜਾ ਜਿੱਧਰ ਜਾਣਾ ਵਗ ਜਾ, ਵਗ ਜਾ ਜਿੱਧਰ ਜਾਣਾ, ਜਾ ਵਗ ਜਾ, ਵਗ ਜਾ, ਵਗ ਜਾ, ਵਗ ਜਾ।
ਕੇਰਾ ਤਾਂ ਕੇਰਾ ਦਾ ਘਰੇ ਲਿਜਾ, ਆਖਰ ਨੂੰ ਘਰੋਂ ਲਿਆਇਆ ਮੈਨੂੰ।
ਜੀ ਇਹ ਘਰ ਰੱਖਿਆ ਯਾਰ ਤੈਂ। ਘਰੇ ਘਰੇ ਕੋਈ ਨਹੀਂ ਲਿਆਂਦਾ, ਮੈਂ ਤਾਂ ਰਾਹ 'ਚ ਹੀ ਲਾ ਜੂ, ਕਿੱਧਰ ਮਰਜੀ ਵਗ ਜੀ।
ਮੇਰੀ ਗੱਲ ਸੁਣ ਲੈ, ਕਿਤੇ ਥਾਣੇ ਦਰਬਾਰੀ ਵਗ ਜੀ, ਮੇਰੇ ਬਿਨਾਂ ਤੇਰੀ ਸੁਣਵਾਈ ਨਹੀਂ ਹੋਣੀ।
ਆ ਜਾ। ਹੋਰ ਤੂੰ ਮੀਤ ਹੇਅਰ ਆ ਨਾ?
ਹਾਂ, ਮੀਤ ਹੇਅਰ ਲਬਾ ਉਹ ਤੇਰੇ ਘਰ ਵਾਲੀ ਗੱਲ ਆ ਉਹਨਾਂ ਨਾਲ।
ਚੱਲ ਚੱਲ।
ਮੋਟਰਸਾਈਕਲ ਮੋੜ ਤੂੰ।
ਚੱਲ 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 ਚੱਲ। ਹੁਣ ਮੇਰੇ ਸਾਲੇ ਹੋਣਗੇ ਪਤਾ ਨਹੀਂ ਕਿੱਥੇ, ਭਾਲਣੇ ਪੈਣਗੇ।
ਥਾਣੇ ਤੇ ਲੰਮਾ ਬਾਹਰ ਖੜਿਆ, ਨਹੀਂ ਪਤਾ ਬਰਫ਼ ਦੀ ਛਿੱਲੀ ਤੇ ਪਾਏ ਹੋਣਾ।
ਬਹਿ ਜਾ ਬਹਿ ਜਾ, ਬਰਫ਼ ਦੀ ਸਿੱਲੀ ਤੇ ਤੈਨੂੰ ਵੀ ਪਵਾਉਂ ਜਾ ਕੇ ਜੇ ਨਾ ਪਾਏ ਹੋਏ।
ਮੁੰਡਾ ਇੱਕ ਨੰਬਰ ਦਾ ਹਾਲ ਹੀ ਨਹੀਂ, ਲਕੀਰ ਖਿੱਚਦੀ ਕਿ ਟੱਪ ਕੇ ਦਿਖਾ। ਮੇਰਾ ਸਾਲਾ ਗੁਰਦਾ ਬਾਰੇ ਉਤਰਾ ਕੋਈ ਬਾਹਰੇ ਨਿਕਲਦੀ ਆ ਕਿ ਨਾ? ਤੂੰ ਠਾਣੇ ਚਾੜਦੀ ਆ ਸਾਡੇ ਤੇ, ਲਿਆ ਲਿਆ ਖੇਤਾਂ ਤੇ ਹੈ।
ਤੰਤਣਾ ਪਵਾਤੀਆਂ ਤਾਂ ਬਾਰਿਆ।
ਚਾਲੀ ਚੋਂ ਦੋ ਬੋਤਲਾਂ ਫੜੀਆਂ ਸੀ ਹਜੇ।
ਵੇ ਕੀ ਹੋ ਗਿਆ? ਕਿਉਂ ਜਲੂਸ ਕੱਢੇ ਮੇਰੇ ਬਾਹਰ ਚ ਤੁਸੀਂ? ਕੀ ਗੱਲ ਆ? ਜੇ ਖਾਦੀ ਪੀਤੀ ਆਪਦੇ ਘਰੇ ਵਗ ਜਾਓ। ਕੀ ਗੱਲ ਆ?
ਠਾਣਾ ਚਾੜਦੀ ਆ ਤੂੰ।
ਮੈਂ ਕਿਸੇ ਕੋਲੇ ਠ- ਥਾਣੇ, ਮੈਂ ਕੀ ਕਰਨਾ ਥਾਣੇ ਜਾ ਕੇ?
ਤੂੰ ਜਦੋਂ ਇਹ ਪੱਥਰ ਲੈ ਕੇ ਗਿਆਗਾ, ਤੂੰ ਤੂੰ ਪੁਲਿਸ ਨੂੰ ਫੋਨ ਕੀਤਾਗਾ ਵੀ ਹਾਂ ਇਹ ਸਮਾਨ ਬਣਾਉਂਦੇ ਨੇ।
ਕੌਣ ਬੱਠਲ ਲੈ ਕੇ ਗਿਆ?
ਆਹ।
ਬੇ ਮੈਨੂੰ ਤਾਂ ਪਤਾ ਹੀ ਨਹੀਂ ਵੀ ਇਹ ਬੱਠਲ ਲੈ ਕੇ ਗਿਆ ਕਿਉਂ। ਬ- ਮੇਰੀ ਗੱਲ ਸੁਣ ਕਰਨੈਲ, ਜੇ ਖਾਦੀ ਪੀਤੀ ਆ ਭਾਈ ਆਪਦੇ ਘਰੇ ਵਗ ਜਾ, ਐਵੇਂ ਚਾਰ ਬੰਦੇ
ਪਤਾ ਤਾਂ ਤੈਨੂੰ ਲੱਗ ਜੂ ਜਿਹੜੀ ਨੂੰ ਜਿਹੜੀ ਤੇਰੀ ਕਰੋੜ ਆ, ਤੂੰ ਹੁਣ ਕੱਢ ਕੋਈ ਕਰੋੜ ਕਿਹੜੀ ਆ ਤੂੰ ਐ ਦੱਸ।
ਆ ਬੰਨੇ ਤੇਰੇ ਮੂਹਰੇ ਹੱਥ, ਮੇਰੀ ਤੇਰੇ ਨਾਲ ਕੋਈ ਕਰੋੜ ਨਹੀਂ ਹੈਗੀ, ਆਪਦੇ ਘਰੇ ਵਗ ਜਾ ਭਾਈ।
ਹੱਥ ਤਾਂ ਤੋੜੂ ਮੈਂ ਅੱਜ।
ਟਾਂਟਿਆਂ ਨਾਲ ਦੰਦਨਾਂ ਖੋਲੀਆਂ ਨੇ ਮੇਰੀਆਂ ਟਾਂਟਿਆਂ ਨਾਲ ਮੱਕੀ ਚੋਂ।
ਬੇ ਮੈਂ ਕੀ ਕਰਾਂ? ਮੈਂ ਕੀ ਲ- ਮੈਂ ਕੀ ਪੁਲਿਸ ਵਾਲੇ ਭੇਜੇ ਨੇ?
ਹੈ
ਹਾਏ ਹਾਏ ਵੇ ਜੇਠਾ, ਕੀ ਹੋ ਗਿਆ? ਇਹਨਾਂ ਰੌਲਾ ਪਾਇਆ?
ਅੱਜ ਤੇਰੇ ਯਾਰ ਤੇ ਠਾਣਾ ਚਾੜਤੇ ਨੇ।
ਹਾਏ ਹਾਏ, ਮਰ ਜਾਣਾ, ਕਿਵੇਂ ਭੌਂਕਦਾ।
ਵਾਹ।
ਵੇ ਗੱਲ ਕੀ ਹੋ ਗਈ, ਮੈਨੂੰ ਪੂਰੀ ਦੱਸ ਤਾਂ ਸਹੀ।
ਮੈਂ ਤਾਂ ਉਹ ਫਰੰਟ ਤੌਰ ਤੇ ਕਹਿਣਾ ਵੀ ਆਪਣੇ ਤੇ ਠਾਣਾ ਚਾੜਤੇ ਸਾਰੇ।
ਮੈਨੂੰ
ਮਿੰਦੋ ਆ ਗਈ, ਮਿੰਦੋ ਆ ਗਈ ਹੈ।
ਵੇ ਵੇ ਟੁੱਟ ਪੈਣਿਆ, ਮਰ ਜਾਣਾ ਪਲੇਗ ਦੇ ਜਾਣਿਆ। ਵੇ ਤੂੰ ਮੈਨੂੰ ਪਹਿਲੀ ਵਾਰ ਮਿਲਦਾ ਜ਼ਿੰਦਗੀ 'ਚ।
ਮੈਂ ਤਾਂ ਪਹਿਲੀ ਵਾਰੀ ਦੇਖਿਆ ਕਈ ਸਾਲਾਂ ਤੋਂ।
ਤੇਰੀ ਮਾਸੀ ਆ, ਮੈਂ ਕੋਰਾ ਮੈਂ ਕੋਰਾ ਤੇਰੀ ਮਾਸੀ।
ਹਾਂ, ਘਰੇ ਜਾ ਕੇ ਰੌਲਾ ਪਾਓ, ਹੱਥ ਬੰਨੇ ਇੱਥੋਂ ਵਗ ਜਾ।
ਤੂੰ ਠਾਣਾ ਚਾੜ ਦਿਆ ਸਾਡੇ ਤੇ ਤੂੰ।
ਮੈਂ ਟਿਕ ਜਾ, ਉਹੀ ਤਾਂ ਤਾਂ ਚੜੀ ਜਾਂਦਾਗਾ।
ਵੇ ਤੂੰ ਲੈ ਜਾ ਇਹਨੂੰ, ਲੈ ਜਾ ਇਹਨੂੰ ਜੇਠਾ, ਹਾੜੇ ਵਗ ਜਾ ਮੇਰੇ ਖਾਤਰ ਵਗ ਜਾ।
ਇਹਨੇ ਅਸੀਂ ਮੱਕੀਆਂ 'ਚ ਬਾੜ ਤੇ ਅੱਜ ਭਰਜਾਈ।
ਮੈਂ ਸਮਝਾਉਣੀ ਇਹਨੂੰ।
ਤੇਰੇ ਤੋਂ ਮੈਂ ਇਸ ਬਾਰੇ ਨਹੀਂ, ਜਿਵੇਂ ਤੂੰ ਕਹਿੰਦੀ ਆਪਾਂ ਉਵੇਂ ਕਰ ਲਾਂਗੇ।
ਤੂੰ ਤਾਂ ਕਿਸੇ ਤੋਂ ਇੰਚ ਬਾਰੇ ਨਹੀਂ ਹੁੰਦਾ, ਹੁਣ ਇਹ ਤੋਂ ਇੰਚ।
ਬੈਣੀ ਆ ਕਿ ਨਾ?
ਜਾਂਦੇ ਜਾਂਦੇ ਨਹੀਂ, ਹੱਦ ਹੋਈ ਪਈ ਹੈਗੀ।
ਬੈਣੀ ਆ ਕਿ ਨਾ?
ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ।
ਤੇਰੇ ਨਾਲ ਮੈਂ
ਜੇਠਾ ਮੇਰੀ ਮੰਨ ਲੈ।
ਵਗ ਜਾ ਵਗ ਜਾ, ਤੇਰੇ ਨਾਲ ਕੋਈ ਗੱਲ ਨਹੀਂ, ਵਗ ਜਾ ਇੱਥੋਂ, ਚੱਲ।
ਕੁੰਡ ਚੱਕ ਦੇ ਪਾਖੀਏ ਨਾਰੇ।
ਬਾਬਾ ਮੇਰਾ ਡੱਕਿਆ ਫਿਰੇ।
ਮਿੰਦੂ ਨੂੰ ਮਿੰਦਕੁਰ ਨੂੰ ਕਹਿ ਕੇ ਕੁੰਡ ਚੱਕ ਦੇ ਬਾਕੀ ਐ ਨਾਰੇ।
ਮਿੰਦੂ ਦੇ ਨਾਂ ਨੂੰ ਮੁੜ ਗਏ।
ਚੀਰੇ ਵਾਲਾ ਭਾਵੇਂ ਬੋਲੀਆਂ।
ਚੀਰੇ ਵਾਲਿਆ।
ਹਾਂ।
ਮਿੰਦੂ ਦੇ ਨਾਂ ਨੂੰ।
ਨਾ ਜਾ- ਜਾਨੇ ਜੀ, ਠੀਕ ਹੈ ਜੀ।
ਤੇਰੇ ਤੇਰੇ ਮੂੰਹ ਨੂੰ ਅੱਜ ਬਖਸ਼ਤੀ, ਨਹੀਂ ਉਹ ਚਾਰ ਮੋਢਿਆਂ ਤੇ ਜਾਂਦੀ ਆ।
ਜਾਨੇ ਜੀ ਫਿਰ।
ਨਾ ਕਿਤੇ ਅੱਠ ਮੋਢਿਆਂ 'ਚ ਬਾਗ ਜਾਓ, ਬਾਗ ਜਾਓ, ਆਪਦੇ ਘਰੇ ਬਾਗ ਜਾਓ, ਬਾਗ ਜਾਓ।
ਭਾਗ ਜਾ।
ਖੜ ਜਾ ਵੇ, ਤੈਨੂੰ ਮੈਂ ਦਿੰਨੀ ਆ ਪਤਾ। ਆਵੇਗਾ, ਆਵੇਗਾ ਇੱਧਰ। ਹੱਦ ਹੋਈ ਪਈ ਆ ਤੁਹਾਡੀ।
ਤੀਵੀਂ ਮਾਨੀ ਤੇ-
ਕੇਸ ਵੱਡਾ ਬਣੂ, ਕੇਸ ਵੱਡਾ।
ਸਟੈਂਡ ਆ, ਸਟੈਂਡ ਆ ਲੱਭ ਤੀਵੀਂ ਮੰਨ ਤੇ ਹੱਥ ਚੱਕ ਦੇ।
ਕੁੱਤਿਆ, ਕੀ ਸਟੈਂਡ ਆ? ਸੌ ਤੀਵੀਆਂ ਰੱਖੀ ਬੈਠਾ, ਹਜੇ ਸਟੈਂਡ ਦੀ ਗੱਲ ਕਰਦਾ।
ਸਟੈਂਡ ਰੱਖਦੇ ਆ।
ਸਟੈਂਡ ਰੱਖਦੇ, ਭਾਗ ਜਾ।
ਸਟੈਂਡ ਰੱਖਦਾ ਇਹ ਬੰਦਾ।
ਮਲੰਗ।
ਇਹ ਬੰਦਾ ਸਟੈਂਡ ਰੱਖਦਾ ਜੀ।
ਮਿੰਦੋ, ਮੈਂ ਤੈਨੂੰ ਫੇਰ ਮੇਰਾ ਬੇਲਾ ਹੋ ਕੇ।
ਆਏ। ਮੇਰੇ ਸਾਲੇ ਦੀ।
ਜਿੰਦਰਾ, ਬਾਗ ਜਾ, ਛਿੱਤਰ ਖਾ ਲੇਗਾ, ਬਾਗ ਜਾ। ਨੀ ਮਰਨੇ ਨੇ ਕਿੰਨੀ ਦਾਰੂ ਪੀ ਕੇ ਨੀ ਇੱਥੇ ਲਲਕਾਰੇ ਮਾਰਦਾ। ਇਹਦਾ ਬਾਈ ਜੇ ਬੇੜਾ ਇਹਦਾ ਰਹੇ ਨਾ ਕੱਖ। ਹੇ ਬਾਬਾ, ਜੇ ਸੁਣਦਾ, ਮੈਂ ਤਾਂ ਝੋਲੀ ਅੱਡੀ ਹੋਈ ਆ। ਹਾਏ ਹਾਏ। ਨੀ ਨੀ ਮੈਨੂੰ ਐ ਦੱਸ ਨੀ ਹਰਾਮਣੇ, ਮੈਂ ਪੁਲਿਸ ਵਾਲੀ ਗੱਲ ਤਾਂ ਤੂੰ ਮੈਨੂੰ ਦੱਸੀ ਆ, ਮੈਨੂੰ ਕੀ ਪਤਾ ਵੀ ਉਹਨਾਂ ਦੇ ਪੁਲਿਸ ਕਿਵੇਂ ਆਈ ਆ ਕਿਵੇਂ ਨਾ।
ਨੀ ਤੇਰੇ ਹੁਣ ਕੀ ਗੋਲੇ ਬਣ ਗਏ ਤੀ?
ਮਰਨਾ ਕਹਿੰਦਾ ਲੈ ਤੈਂ ਥਾਣੇ ਵਾਲੇ ਭੇਜੇ ਨੇ, ਹੱਦ ਹੋਈ ਪਈ ਆ ਇਹਨਾਂ ਦੀ।
ਭੇਜੇ ਹੋਣਗੇ ਤੇ।
ਖੜ ਜਾ ਨੀ ਤੇਰੇ
ਹਰਾਮ ਜੋਦੀ, ਮੇਰੇ ਤੇ ਕਾਹਨੂੰ ਉਹ ਕਰਦੀ ਆ?
ਹਾਂ ਨਾ, ਤੂੰ ਮੈਨੂੰ ਐ ਦੱਸ ਨੀ, ਉਹ ਤੈਨੂੰ ਐ ਕਿਵੇਂ ਕਹਿੰਦਾ ਸੀ ਵੀ ਤੇਰਾ ਜ਼ਹਿਰ ਲੱਗਦਾ? ਗੱਲ ਦੱਸੀ ਮੈਨੂੰ।
ਨੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਪਹਿਲਾਂ ਧਿਆਨ ਨਾਲ, ਨਹੀਂ ਤਾਂ ਖਾਦੀ ਪੀਤੀ ਭੌਂਕਦੇ ਨੇ ਫਿਰਦੇ ਨੇ ਤੁਰੇ।
ਭੌਂਕਦੇ ਨੇ। ਮੈਨੂੰ ਕੋਈ ਨਾ, ਇਹਨੂੰ ਸੋਫੀ ਨੂੰ ਮਿਲਣ ਦੇ ਦੀ ਖਾਖਾ ਪਾੜੂ ਮੈਂ। ਨਾਲੇ ਮੈਨੂੰ ਐ ਦੱਸ, ਤੈਨੂੰ ਕਿਹਨੇ ਦੱਸਿਆ ਵੀ ਉਹ ਸਾਡੇ ਬਾਰ ਚ ਲੜੀ ਜਾਂਦੇ ਨੇ?
ਨਹੀਂ, ਮੈਂ ਤਾਂ ਇੱਧਰ ਸਬਜ਼ੀ ਲੈਣ ਜਾਂਦੀ ਸੀ, ਮੈਂ ਤਾਂ ਰੌਲਾ ਸੁਣ ਕੇ ਆਈ ਆ, ਮਨ ਪੁੱਤੀ ਦੀ ਉਹੀ ਬੋਲੀ ਜਾਂਦੀ ਆ।
ਹੱਦ ਹੋਈ ਪਈ ਆ। ਕੋਈ ਨਾ, ਲਾਂਬਾ ਪੰਚਾਇਤ ਇਕੱਠੀ ਕਰਕੇ ਜਾਊਂ ਇਹਨਾਂ ਦੇ, ਦੱਸੂ ਇਹਨਾਂ ਨੂੰ। ਆ ਜਾ ਅੰਦਰ ਚੱਲੀਏ।
ਹਾਏ ਵੇ, ਆ ਜਾ। ਉਹ ਮੈਂ ਮੱਚ ਗਈ। ਤਾਕੜੀ ਅੰਬੋ।
ਨਹੀਂ ਹਾਂ, ਮੈਂ ਤਾਂ ਤਾਕੜੀਆਂ, ਤੂੰ ਕਿਵੇਂ ਆ ਗਈ?
ਆ ਗਈ, ਕੀ ਕਰਾਂ ਹੋਰ, ਤੁਸੀਂ ਨਾ ਚੰਗੀ ਕਰੀ।
ਕਿਉਂ, ਅਸੀਂ ਨੇ ਕੀ ਕਰਤਾ? ਅਸੀਂ ਨੇ ਕਿਹਦੇ ਡਾਂਗ ਮਾਰੀ?
ਡਾਂਗ ਕਿਉਂ ਮਾਰੀ? ਉਹ ਬਾਬੇ ਹੋਰਾਂ ਨੇ ਜਿੰਦਰ ਵੀ ਚੁਕਾਤਾ ਨਾਲ।
ਨਹੀਂ ਤੈਨੂੰ ਕੌਣ ਕਹਿੰਦਾ ਹੈ? ਕਿਹਨੇ ਲਾਵਾ ਲੂਤਰੀਆਂ ਲਾਤੀਆਂ ਤੈਨੂੰ? ਤੂੰ ਚੜੀ ਚੜਾਈ ਆਈ ਐ।
ਚੜੀ ਚੜਾਈ ਨਹੀਂ ਆਉਣਾ ਸੀ ਅੰਬੋ, ਹੋਰ ਕੀ ਕਰਾਂ ਮੈਂ? ਉਹ ਮੈਨੂੰ ਟੱਕਰੀ ਸੀਗੀ ਲਾਭੋ।
ਓਹੋ, ਦੇਖ ਲੈ ਕਿਵੇਂ ਅੱਗ ਤੇ ਫੂਸ ਪਾਉਂਦੀ ਫਿਰਦੀ ਐ।
ਪਤਾ ਕੀ ਕਹਿੰਦੀ ਆ ਉਹ?
ਹਾਂ।
ਕਹਿੰਦੀ ਆ ਕਿ ਇਹਨਾਂ ਨੇ ਤੀਵੀਆਂ ਦਾ ਵਪਾਰ ਚਲਾ ਰੱਖਿਆ ਕਹਿੰਦੀ, ਤੇ ਪੁਲਿਸ ਲੈ ਗਈ ਚੱਕ ਕੇ ਕਹਿੰਦੀ ਉਹਨਾਂ ਨੂੰ।
ਨੀ ਮੈਂ ਮੱਚ ਗਈ, ਦੇਖ ਲੈ ਹੈ, ਇਹਨੂੰ ਤਾਂ ਨਾ ਸਾਡੀ ਗੱਲ ਸਿਉਣੀ ਚਾਹੀਦੀ ਐ, ਖੰਭਾਂ ਦੀਆਂ ਡਾਰਾਂ ਉਹਦੀ ਬਣਾ ਲੈਂਦੀ ਐ। ਨਹੀਂ ਤੇਰਾ ਬਾਬਾ ਤੇ ਜਿੰਦਰ ਦਾ ਖੇਤ ਕੰਮ ਕਰੀ ਜਾਂਦੇ ਨੇਗੇ, ਤੈਨੂੰ ਕੌਣ ਕਹਿੰਦਾ ਹੈ?
ਨਾ ਫਿਰ ਐਡੀ ਗੱਲ ਕਿਵੇਂ ਕਹੇਗੀ ਉਹ?
ਨਹੀਂ ਉਹ ਤਾਂ ਪੁਲਿਸ ਵਾਲੇ ਤਾਂ ਆਏ ਤੇ ਉਹ ਨਾਜਰ ਦੀ ਨਾਜਰ ਨੂੰ ਦੇਖਦੇ ਫਿਰਦੇ ਨੇ, ਨਾਜਰ ਦੀ ਦੇਖਭਾਲ ਚ ਨੇ। ਹਾਂ।
ਲੈ ਫਿਰ ਉਹੀ ਲੱਗ ਗਈ ਮੈਨੂੰ ਲੈ ਲੂਤੀਆਂ ਲਾਉਣ।
ਤੂੰ ਤਾਂ ਮਗਰ ਲੱਗੂ ਬੰਦਾ ਹੈ, ਆਪਦਾ ਦਿਮਾਗ ਤਾਂ ਤੂੰ ਘੱਟ ਚਲਾਉਣੀ ਐ, ਲੋਕਾਂ ਦੇ ਦਿਮਾਗ ਤੇ ਚੱਲਦੀ ਐ ਤੂੰ ਤਾਂ। ਹਾਂ।
ਲੈ ਅੰਬਾ, ਫਿਰ ਮੈਨੂੰ ਕੀ ਪਤਾ ਸੀ? ਮੈਂ ਤਾਂ ਆਪ ਦੁਖੀ ਹੋ ਰਹੀ ਸੀ, ਲੱਤਾਂ ਦੁਖ ਰਹੀਆਂ ਮੇਰੀਆਂ, ਮੈਂ ਤਾਂ ਦਵਾਈ ਲੈਣ ਜਾਂਦੀ ਸੀ।
ਫਿਰ ਤੂੰ ਬਿਨਾਂ ਦੇਖੇ ਤੂੰ ਕਹਿੰਦਾ ਵੀ ਹਾਂ ਉਹ ਜਿੰਦਰ ਨੂੰ ਵੀ ਚਕਾਤਾ ਤੁਸੀਂ ਨੇ।
ਫਿਰ ਮੈਨੂੰ ਤਾਂ ਉਹਨੇ ਕਹਿਤਾ, ਮੈਂ ਕਹਿਤਾ ਆ ਕੇ ਫਿਰ।
ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ, ਚੰਗੇ ਭਲੇ ਖੇਤ ਕੰਮ ਕਰਨ ਲੱਗ ਰਹੇ ਨੇਗੇ।
ਅੱਛਾ।
ਆਹੋ।
ਚੱਲ ਚੰਗਾ ਅੰਬੋ, ਫਿਰ ਸਬਜ਼ੀ ਜੀ ਦੇ ਦਿੰਦੀ, ਕੋਈ ਹੈਗੀ ਆ?
ਆ ਬਣਾਉਂਗੀ ਹਲੇ ਤਾਂ, ਦੇਖ ਚੀਰ ਲੱਗ ਰਹੀਆਂ ਗੰਢੇ, ਜਦੋਂ ਬਣਾ ਲਈ ਉਹ ਤੂੰ ਲੈ ਜੀ, ਆ ਮੁੰਡੇ ਨੂੰ ਭੇਜ ਦੀ।
ਮੈਂ ਇੱਥੋਂ ਤਾਂ ਕਿੱਥੇ ਆਈ ਦਾ, ਚੱਲ ਇਹਨੂੰ ਭੇਜ ਦੂੰਗੀ।
ਆਹੋ, ਇਹਨੂੰ ਭੇਜ ਦੀ, ਫਿਰ ਲੈ ਜੀ।
ਨੀ ਅੰਬੋ, ਮੇਰੀ ਗੱਲ ਸੁਣ, ਆ ਨਖੁੱਤੇ ਦੇ ਨੇ ਨਾ ਮੇਰਾ ਤਾਂ ਬੁਰਾ ਹਾਲ ਕਰਤਾ।
ਕੀ ਹੋ ਗਿਆ?
ਹੋਣਾ ਕੀ ਸੀ, ਮੈਂ ਤਾਂ ਨਾ ਸੂਟ ਲੈਣ ਵਗ ਗਈ, ਮੈਂ ਇਹਨੂੰ ਕਹਿੰਦਾ ਜੀਰੀ ਲਾਉਣ ਵਗ ਜਾ, ਮੈਂ ਕਿਹਾ ਚੰਗਾ।
ਹਾਂ
ਮੈਂ ਉਹਨੂੰ ਕਹਿ ਕੇ ਤੇ ਮੈਂ ਨਾ ਦੁਕਾਨ ਮੂਹਰ ਦੀ ਲੰਘੀ ਜਾਂਦੀ ਸੀ, ਦੇਖ ਫਿਰ ਮੇਰਾ ਜੀ ਜਿਹਾ ਲੁੱਚ ਗਿਆ, ਮੈਂ ਦੁਕਾਨ 'ਚ ਵੜ ਗਈ।
ਹਾਂ ਫੇਰ?
ਫੇਰ ਕੀ, ਮਗਰੀ ਆ ਗਿਆ ਮਰ ਜਾਣਾ।
ਫੇਰ ਕੀ ਹੋ ਗਿਆ? ਤੂੰ ਲੈ ਲੈਂਦੀ ਢਾਈ ਤਿੰਨ ਸੌ ਦਾ ਸੂਟ, ਕਿੱਡੀ ਕੁ ਗੱਲ ਸੀ? ਤੂੰ ਮੇਰੇ ਨਾਲ ਪੈਸੇ ਲਿਖਿਆ ਆਂਦੀ। ਪੁੱਠੇ ਕੰਮ ਤੂੰ ਵੀ ਕਰਦੀ ਐ, ਉਹਦੇ ਹੁੰਦੇ ਸੂਟਾਂ ਨੂੰ ਭੱਜਦੀ ਐ। ਤੂੰ ਮਗਰ ਮੂਹਰੇ ਵਗ ਜਾ ਕਰ ਜਦੋਂ ਘਰੇ ਨਾ ਹੋਵੇ।
ਅੰਬੋ ਮੈਨੂੰ ਕੀ ਪਤਾ ਸੀ ਮੇਰੇ ਮਗਰ ਆ ਜਾਊਗਾ, ਫਿਰ ਮੈਨੂੰ ਪੌੜੀਆਂ ਚੜ ਜਾ ਉੱਤਰ ਜਾ ਚੜ ਜਾ ਉੱਤਰ ਜਾ, ਮੇਰੇ ਏਡੇ ਏਡੀਆਂ ਖੱਲੀਆਂ ਵੱਜ ਗਈਆਂ।
ਨੀ ਤੇਰੇ ਵਰਗਾ ਬੌਲਾ ਨਹੀਂ ਹੈਗਾ ਉਹ, ਮੈਂ ਤੈਨੂੰ ਦੱਸਾਂ। ਜੇ ਜੀ ਤੂੰ ਬੌਲੀ ਐ, ਤੂੰ ਤਾਂ ਮਗਰ ਲੱਗੂ ਸੌਦਾ ਐ, ਉਹ ਚੱਲਦਾ ਆਪਦੇ ਦਿਮਾਗ ਨਾਲ।
ਆ, ਚੱਲ ਚੰਗਾ ਅੰਬੋ, ਚੱਲਦੀ ਆ ਮੈਂ ਤਾਂ, ਕੰਮ ਧੰਦਾ ਪਿਆ ਕਰਨ ਵਾਲਾ।
ਚੰਗਾ ਵਗ ਜਾ, ਵਗ ਜਾ, ਭੇਜ ਦੀ ਗਰਜਨ ਨੂੰ, ਲੈ ਜੂਗਾ ਦਾਲ।
ਹੋਰ ਹੁਣ ਚੱਲ ਆ ਜਾ ਗਰਜਨਾ, ਚੱਲ ਗਏ ਆਪਾਂ ਤਾਂ, ਉਵੇਂ ਵਾਧੂ ਦੀਆਂ ਗੱਲਾਂ ਨੇ। ਹਾਏ।
ਲੈ ਦੇਖ ਲੈ, ਇਹਨੂੰ ਖਾਨੀ ਕਿਹਨੇ ਸੁਨੇਹਾ ਲਾਤਾ ਹੈ ਵੀ ਉਹਨਾਂ ਨੂੰ ਪੁਲਿਸ ਲੇਗੀ ਫੜ ਕੇ। ਕਮਾਲ ਕਰਦੇ ਨੇ। ਉਹ ਲਾਭੋ ਹੈ ਕੰਜਰੀ, ਮੈਨੂੰ ਫਸ ਜਾਣ ਦੇ, ਗੁੱਤ ਨੂੰ ਦੇਊ ਮਰੋੜਾ। ਸਾਡੇ ਘਰ ਦੀ ਤਾਂ ਮਾੜੀ ਜਿਹੀ ਗੱਲ ਉਹਨੂੰ ਥਿਆ ਜੇ ਪਤੰਗਰ ਬਣਾ ਦਿੰਦੀ ਹੈ ਪਤੰਗਰ। ਉਹ ਸਾਡੇ ਵਾਲਾ ਕੰਜਰ ਉਹਨੂੰ ਪੁੱਛੇ ਬਿਨਾਂ ਸਾਹ ਨਹੀਂ ਲੈਂਦਾ, ਸਾਰੀਆਂ ਸਲਾਹਾਂ ਉਹਦੀਆਂ ਲੈਂਦਾ।
ਪੈਗ ਪਾ ਬੇਟੇ ਅੱਜ।
ਇਹ ਪਾ ਲਓ।
ਹੈਂ
ਮੈਂ ਤਾਂ ਬੱਤ ਦਾ ਹੀ ਪਾਇਓ, ਮੈਂ ਬੜਾ ਲਾ ਕੇ ਰਾਜੀ ਨਹੀਂ।
ਹੈਂ ਰਾਜੀ ਨਹੀਂ?
ਮੈਂ ਘਰ ਦੀ ਪੀ ਕੇ ਰਾਜੀ ਹਾਂ, ਤੁਸੀਂ ਦੂਜੀ ਲਈ ਫਿਰਦੇ।
ਅੱਜ ਮੈਂ ਤੈਨੂੰ ਨਾ ਆਪਣੀ ਜ਼ਿੰਦਗੀ ਦੇ ਰਾਬਤੇ ਸੁਣਾਉਣਾ, ਜ਼ਿੰਦਗੀ 'ਚ ਕੀ ਕੁਛ ਹੋਇਆ ਮੇਰੇ ਨਾਲ।
ਅੱਛਾ, ਪੁਰਾਣੀਆਂ ਪੁਰਾਣੀਆਂ।
ਹਾਂ, ਇੱਕ ਮੈਂ ਤੈਨੂੰ ਹੋਰ ਦੱਸਦਾ, ਜਿਹੜਾ ਤੂੰ ਮੈਨੂੰ ਆ ਬਹਾਦਰ ਬਹਾਦਰ ਕਹਿਣਾ, ਇਹਦਾ ਵੀ ਤੈਨੂੰ ਕਿੱਸਾ ਸੁਣਾਉਣਾ।
ਅੱਲਾ। ਹਾਂ ਜੀ, ਸੁਣਾਓ ਕਿੱਸਾ।
ਤੂੰ ਐ ਹਿਸਾਬ ਲਾ ਲੈ ਵੀ ਸ਼ੇਰਾ, ਮੇਰੇ ਕੋਲੇ ਨਾ ਸਤਾਰਾਂ ਕਿੱਲੇ ਪਾਣ ਦੇ ਨੇ।
ਇਹ ਲਾ ਦੀ ਟੱਕ। ਅੱਛਾ,
ਹੈਂ, ਆਮ ਬੰਦਾ ਨਹੀਂ ਹੈਗਾ ਬੇਟੇ ਮੈਂ।
ਫਿਰ ਇੱਥੇ ਸੈਲਰਾਂ 'ਚ ਕਿਉਂ ਧੱਕੇ ਖਾਂਦੇ?
ਸੈਲਰਾਂ 'ਚ ਤਾਂ ਯਾਰ ਜਿਹੜਾ ਤੇਰੇ ਸੈਲਰ ਦਾ ਮਾਲਕ ਹੈ, ਹੈਂ ਜਗਦੇਵ, ਉਹ ਮੇਰਾ ਆੜੀ ਹੈ।
ਹਾਂ ਠੀਕ ਹੈ। ਹਾਂ। ਅੱਛਾ।
ਹਾਂ, ਇਹ ਤਾਂ ਮੈਂ ਥੋੜਾ ਜਿਹਾ ਨਾ ਕਿਸੇ ਪਾਸੇ ਊਂ ਲੁਕਿਆ ਹੋਇਆ, ਮੇਰਾ ਘਰੇ ਜੀ ਵੀ ਨਹੀਂ ਲੱਗਦਾ। ਹੁਣ ਘਰ ਦੀ ਤੈਨੂੰ ਗੱਲ ਦੱਸਦਾ, ਮੈਂ ਵਿਆਹਿਆ ਹੋਇਆ ਤੀ।
ਹੂੰ। ਅੱਛਾ।
ਹਾਂ, ਜਵਾਕ ਜੱਲਾ ਭਾਈ ਸਮਝ ਮੇਰੇ ਕੋਈ ਹੋਇਆ ਨਹੀਂ।
ਅੱਛਾ।
ਹਾਂ, ਫਿਰ ਜਿਹੜੀ ਮੇਰੇ ਘਰ ਵਾਲੀ ਤੀ ਉਹ ਭੱਜ ਗਈ।
ਹਾਂ। ਕਿਵੇਂ ਦੋ ਕਿਵੇਂ ਭੱਜ ਕਿਵੇਂ ਗਈ? ਦੋ ਨੰਬਰ ਭੱਜ ਗਈ, ਕਿਵੇਂ ਭੱਜ ਗਈ?
ਭੱਜ ਗਈ ਬਸ, ਜਿਵੇਂ ਮਰਜ਼ੀ ਲਾ ਲਾ, ਬਸ ਭੱਜ ਗਈ, ਫਰਾਰ ਹੋ ਗਈ ਘਰੋਂ।
ਅੱਛਾ, ਉੱਗ ਸੱਗ ਮਿਲੀ ਨਹੀਂ ਕੋਈ ਉੱਗ ਸੁੱਗ ਫਿਰ ਮੁੜ ਕੇ ਉਹਦੀ?
ਹੈਂ, ਟੂਮ ਟਾਕੀ ਲੈ ਉੱਗ ਸੁੱਗ ਆਪਾਂ ਨੇ ਭਾਈ ਲਈ ਵੀ ਨਹੀਂ, ਮੈਂ ਵੀ ਅੱਕਿਆ ਜਾ ਹੋਇਆ ਤੀ ਉਤੋਂ।
ਹਾਂ। ਅੱਛਾ।
ਮੈਨੂੰ ਆਏ ਤੀ ਵੀ ਵਿਆਹ ਮੈਂ ਸਮਝ ਹੋਰ ਕਰਵਾ ਲੂੰਗਾ, ਹੋਰ ਭਾਈ ਹਲ ਥਾਈ ਕੋਈ ਹੋਇਆ ਨਹੀਂ।
ਹਾਂ। ਅੱਛਾ,
ਹਾਂ, ਇਹਦਾ ਬਸ ਜਿਹੜੇ ਗੱਲ ਕੰਮ ਦੀ ਕਰਦਾ ਹੈ, ਕੰਮ ਤਾਂ ਮੈਂ ਉਹੀ ਚੌ ਚ ਹੀ ਕਰ ਦਿੰਦਾ।
ਠੀਕ ਹੈ।
ਹਾਂ, ਬਸ ਮੈਨੂੰ
ਵੀ ਇਹ ਕੋਈ ਮਤਲਬ ਜਿਹੜਾ ਰੋਟੀ ਟੁੱਕ ਦਾ ਕੋਈ ਪੇਸ਼ਾ ਨਹੀਂ ਹੈਗਾ, ਪੁਰਾਣਾ ਕੰਮ ਨਹੀਂ ਕਰਦੇ।
ਨਾ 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 ਇਹ ਤਾਂ ਤੈਨੂੰ ਮਾੜਾ ਮੋਟਾ ਤੂੰ ਮੈਨੂੰ ਦੇਖ, ਮਾੜਾ ਜਿਹਾ ਮੁੱਛ ਮੱਛ ਦੇਖ ਤੂੰ ਮੇਰੀ।
ਅੱਛਾ, ਉਹ ਤਾਂ ਮੈਂ ਲਾ ਲਿਆ ਦੀ ਹਿਸਾਬ ਲਾ ਲਿਆ ਦੀ।
ਹੈ, ਤੈਨੂੰ ਲੱਗਦਾ ਭਲਾ ਮੈਂ ਰੋਟੀਆਂ ਥੱਪਣ ਵਾਲਾ ਬੰਦਾ?
ਨਾ ਫਿਰ ਸਾਡੀ ਤਾਂ ਇਹ ਲਾ ਕੇ ਦੇਣੀ ਪਿਆ ਕਰੂ ਹੁਣ ਜੋ ਰੱਖਿਆ।
ਨਾ।
ਇੰਨਾ ਕੁ ਤਾਂ ਫਿਰ ਕਰਨਾ ਪਿਆ ਕਰੂ ਹੁਣ। ਹੂੰ।
ਕਦੇ ਵੀ ਨਹੀਂ, ਇਹ ਗੱਲ ਤਾਂ ਮੈਨੂੰ ਮਨਜ਼ੂਰ ਨਹੀਂ। ਜੇ ਤਾਂ ਮੇਰਾ ਮਨ ਮੰਨੂ ਤਾਂ ਤਾਂ ਮੈਂ ਸੋਦੇ ਭਈਆਂ ਦੀ ਰੋਟੀ ਲਾ ਦੂੰ।
ਹੂੰ ਅੱਛਾ।
ਜੇ ਇਹ ਗੱਲ ਮਨ ਮੰਨਣ ਦੀ ਹੋਵੇ।
ਨਾ ਬਈ ਬਈਏ ਤਾਂ ਉਹਦੀ ਲਾਉਂਦੇ ਨੇ ਆਪਣਾ ਆਪਣੇ ਜਾਣੇ ਦੋ ਆ, ਇੱਕ ਮੈਂ, ਇੱਕ ਮੁੰਡਾ ਹੋਰ ਆ।
ਤੂੰ ਯਾਰ ਮੇਰੀ ਗੱਲ ਸੁਣ ਬੇਟੇ, ਤੂੰ ਜਿੰਨੇ ਮਰਜ਼ੀ ਪੈਸੇ ਲੈ ਲੈ, ਨਾਜਰ ਆ ਮੇਰਾ ਨਾਂ ਨਾਜਰ।
ਹਾਂ ਠੀਕ ਹੈ।
ਹਾਂ, ਜਿੰਨੇ ਮਰਜ਼ੀ ਪੈਸੇ ਲੈ ਯਾਰ, ਢਾਬੇ ਤੋਂ ਮਟਰ ਪਨੀਰ, ਸ਼ਾਹੀ ਪਨੀਰ, ਕੜਾਹੀ ਪਨੀਰ ਪੈਕ ਕਰਾ ਲਿਆ ਕਰ।
ਹੂੰ ਨਾ ਰੋਜ਼ ਦਾ ਢਾਬਾ ਵੀ ਔਖਾ ਕਰੂ ਉਹਦਾ ਆਪਣਾ ਤਾਂ ਆਪਣਾ ਤਾਂ ਕੰਮ ਰਹਿੰਦਾ ਨਾ ਫਿਰ ਰੋਜ਼ ਦਾ ਆਉਣਾ ਜਾਣਾ ਵੀ ਔਖਾ ਸਾਨੂੰ, ਕੰਮ ਟਾਈਮ ਨਹੀਂ ਹੈਗਾ ਨਾ ਸਾਨੂੰ, ਕੰਮ ਹੀ ਬਹੁਤ ਨੇ।
ਉਹਦਾ ਫਿਰ ਮੈਂ ਅਫੋਰਡ ਕਰੂੰਗਾ ਨਾ, ਮੈਂ ਗੱਲ ਨਹੀਂ ਸਮਝਦਾ। ਉਹ ਤਾਂ ਫਿਰ ਆਰਡਰ ਕਰਾਂਗਾ, ਮੈਂ ਤੈਨੂੰ ਆਪਣੀ ਪਹੁੰਚ ਦੱਸ ਰਿਹਾ ਵੀ ਮੇਰੀ ਪਹੁੰਚ ਹੈ ਇਹ।
ਪਹੁੰਚ ਤਾਂ ਮੈਂ ਸਮਝ ਗਿਆ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਤਾਂ ਮੈਂ ਸਮਝ ਗਿਆ, ਉਹਦਾ ਮੈਂ ਤੁਹਾਡੇ ਨਾਲ ਐਗਰੀ ਆ, ਉਹਦਾ ਕੋਈ ਚੱਕਰ ਜਮੀ ਲਾਈਟਲੀ ਨਹੀਂ ਲੈਂਦੇ।
ਹਾਂ, ਲਾਈਟਲੀ ਨਹੀਂ ਲੈਣਾ। ਹਾਂ,
ਉਹਦਾ ਆਪਾਂ ਗੱਲ ਮੈਂ ਤੁਹਾਡੀ ਸਮਝ ਗਿਆ ਵੀ ਤੁਸੀਂ ਵਧੀਆ ਮਾਲਕ ਹੋ, ਜ਼ਮੀਨਾਂ ਜ਼ਮੀਨਾਂ ਜਾਇਦਾਦਾਂ ਨੇ।
ਵਧੀਆ ਬੰਦਾ ਮੈਂ। ਹਾਂ, ਪੈਗ ਹੋਰ ਪਾ ਲੈ।
ਗੱਲ ਤਾਂ ਐਂ ਕਰਦਾ ਮੈਂ ਫਿਰ ਵੀ ਜਦੋਂ ਤੁਸੀਂ ਉਹਨੂੰ ਰੱਖਿਆ ਸੀ, ਠੀਕ ਹੈ
ਹਾਂ ਹਾਂ, ਉਹ ਕਿੱਥੇ ਰੱਖਿਆ ਫੇਰ ਉਹੀ ਬਾਪ, ਕਿੱਥੇ ਰੱਖਿਆ?
ਨਾ ਲੈ ਐਂ ਨਹੀਂ ਫਿਰ ਹੁਣ ਸਾਨੂੰ ਮੇਰੀ ਗੱਲ ਸੁਣੋ, ਅਸੀਂ ਰੋਟੀ ਟੁੱਕ ਦਾ ਕਿੱਥੋਂ ਹੱਲ ਕਰਾਂਗੇ?
ਹਾਂ ਦੇਖ, ਫਿਰ ਉਹੀ ਗੱਲ ਵੀ ਰੱਖਿਆ।
ਸਾਨੂੰ ਇੱਕ ਬੰਦਾ ਫਿਰ ਹੋਰ ਰੱਖਣਾ ਪਊ।
ਇਹ ਰੋਟੀ ਟੁੱਕ, ਰੋਟੀ ਟੁੱਕ ਦਾ ਜਿੱਥੋਂ ਮਰਜ਼ੀ ਹੱਲ ਕਰੋ ਯਾਰ।
ਹੂੰ ਫਿਰ ਉਹ ਤਾਂ ਸਾਨੂੰ ਗੱਲ ਕਰਨੀ ਪਊ ਬਾਬੂ ਨਾਲ।
ਇਹ ਤਾਂ ਯਾਰ ਮੇਰੀ ਗੱਲ ਸੁਣਦਾ ਤੂੰ, ਰੋਟੀ ਦੀ ਤੂੰ ਰੋਟੀ ਦੀ ਕੀ ਗੱਲ ਕਰਦੀ ਐ ਤੂੰ? ਬਾਬੂ ਤੋਂ ਗੱਲ ਕਰਾ, ਮੈਂ ਸੀਰ ਪਾਵਾਂ ਬੋਲ।
ਨਾ ਉਹਦਾ ਤੂੰ ਆਪਦਾ ਦੇਖ, ਉਹ ਤਾਂ ਤੂੰ ਦੇਖ ਸ਼ੀਰ ਪਾਵੇਂ ਕੋਈ ਮਰਜ਼ੀ।
ਇੰਨੀ ਪਹੁੰਚ ਰੱਖਦਾ ਮੈਂ, ਪਹੁੰਚ ਰੱਖਦਾ ਮੈਂ ਬੇਟੇ।
ਹੂੰ ਨਾ ਫਿਰ ਜ਼ਰੂਰ ਐ ਫਿਰ ਰੋਟੀ ਤਾਂ ਅਸੀਂ ਲਹਾਵਾਂਗੇ, ਹੁਣ ਇੰਨਾ ਕੁ ਤਾਂ ਕਰਨਾ ਪਊ।
ਆਏ ਫੇਰ ਉਹੀ ਆ ਗੱਲ ਰੋਟੀ ਤੇ, ਤੂੰ ਰੋਟੀ ਰੋਟੀ ਕਰੀ ਜਾਂਦਾ।
ਨਾ ਨਾ ਸਾਨੂੰ ਤਾਂ ਆਪ ਵੀਹ ਦਿਨ ਹੋ ਗਏ, ਸਾਡਾ ਸਾਡਾ ਬਾਦਰ ਭੱਜ ਗਿਆ ਸੀ ਹੱਥ ਫੂਕਦੇ ਨੂੰ ਉਹਨੂੰ ਵੀਹ ਦਿਨ ਹੋ ਗਏ, ਹੁਣ ਤੂੰ ਆਇਆ, ਹੁਣ ਤੂੰ ਵੀ ਉਹ ਕਰੀ ਜਾਂਦਾ।
ਮੈਂ ਤੈਨੂੰ ਅੰਗਰੇਜ਼ੀ ਦੀ ਬੋਤਲ ਪਾਤੀ, ਫੇਰ ਰੋਟੀ ਦੀ। ਤੂੰ ਯਾਰ ਜਿਹਨੂੰ ਮਰਜ਼ੀ ਕਹਦੇ, ਮੈਂ ਤਾਂ ਅੱਜ ਤੋਂ ਰੋਟੀ ਲਾਉਂਦਾ ਨਹੀਂ। ਇਹ ਤਾਂ ਮੈਂ ਬਸ ਊਂ ਹੀ ਘਰੋਂ ਫਰਾਰ ਆ।
ਯਾਰ ਮੈਂ ਤਾਂ ਤੇਰੇ ਕਮਰੇ ਨੂੰ ਜਿੰਦਾ ਲਾਉਂ।
ਲਾਉਣਾ ਲਾ ਦੇ।
ਕਾਹਨੂੰ ਯਾਰ ਹਟਦੀ ਨਹੀਂ ਸੀ ਇੰਨੀ ਕੁ ਕਿਰਾਏ ਬਿਨਾ ਹੈ।
ਮੈਨੂੰ ਨਹੀਂ ਪਤਾ ਕਰੀ ਆ ਕਿ ਨਾ, ਮੈਂ ਤਾਂ ਥਾਪੀਆਂ, ਮੈਂ ਤਾਂ ਪੱਟ ਲਾਲ ਕਰ ਲਿਆ।
ਹਾਂ ਇਹ ਤਾਂ ਜਿਉਂਦੀ ਰਹੇ, ਮੈਂ ਦੋ ਮੈਂ ਦੋ ਕਰਕੇ ਬਚਾ ਰਹਿ ਗਿਆ, ਨਹੀਂ ਮੇਰੇ ਤੋਂ ਸੱਟ ਕਸੂਤੀ ਵੱਜਣੀ ਸੀ ਉਹਦੇ।
ਨਹੀਂ, ਮੈਂ ਅੱਜ ਜੱਫਾ ਠੋਕਦਾ ਯਾਰ।
ਹਾਂ
ਬੂ ਮੈਂ ਮਰ ਜਾ, ਕੀ ਬਣਿਆ? ਨਾਲੇ ਕਹਿੰਦੀ ਪੁਲਿਸ ਲੈ ਗਈ ਸੋਨੂੰ ਫੜ ਕੇ।
ਹੋਰ ਹੋਰ ਪੁਲਿਸ ਛੱਡ ਗਈ ਫਿਰ, ਫੜ ਕੇ ਲੈ ਗਈ ਸੀ ਜਦੋਂ।
ਛੱਡ ਗਈ ਕਿਉਂ?
ਹਾਂ
ਮੈਨੂੰ ਤਾਂ ਉਹ ਆ ਕੇ ਕਹਿ ਕੇ ਗਈ ਆ ਹੁਣ ਆ ਜਿੰਦਰ ਦੀ ਬਹੂ, ਕਹਿੰਦੀ ਉਹਨਾਂ ਤੋਂ ਪੁਲਿਸ ਲੈ ਗਈ ਆ
ਹੋਰ ਹਾਂ
ਉਹ ਮੇਰੇ ਸਾਲੇ ਦੀ ਕੁੱਤੀ ਤੀਵੀਂ ਕੀ ਕਰਦੀ ਐ ਇਸ ਘਰੇ?
ਭਰੋਸਾ ਫਿਰ।
ਕਾਲੇ ਪਾਣੀ ਭਾਗੇ ਸੀ ਅਸੀਂ, ਪਹਿਲੇ ਪਹਿਰ ਪਿਛਲੇ ਪਹਿਰ ਆ ਗਏ।
ਉਹ ਕਿਉਂ ਉਹੀ ਗੱਲ ਆ, ਸਾਰਾ ਦਿਨ ਮਖੌਲ ਨੇ ਗੱਲਾਂ ਕਰਦਾ ਹੁੰਦਾ ਹੈ, ਚੱਜ ਦੀ ਗੱਲ ਕਰ ਲਿਆ ਕਰ ਕੋਈ ਤੂੰ।
ਹਾਂ ਚੱਜ ਦੀ ਤੂੰ ਕਰ ਕੋਈ, ਕੋਈ ਕਬੀਲਦਾਰੀ ਦੀ ਗੱਲ ਕਰ ਕੋਈ।
ਹਾਂ,
ਜੀਤ
ਮੈਂ ਐ ਕਹਿੰਦੀ ਵੀ ਬਣਿਆ ਕਿਵੇਂ, ਸੱਚੀ ਗੱਲ ਦੀ ਕਿ ਝੂਠੀ ਦੀ ਹੈ?
ਜੀਤੋ ਗੱਲਾਂ ਸੁਣਦੀ ਆ ਲਾ ਕੇ ਜੀਰੀ ਦਾ ਬਹਾਨਾ, ਮਿੱਠੂ ਦੇ ਬੈਠੀ ਸੂਟਾਂ ਵਾਲੇ ਦੇ
ਹਾਂ
ਲੈ
ਕੜਕੇ ਲਿਆਂਦੀ ਆ।
ਹਾਂ ਨਹੀਂ ਵਧੀਆ ਰਿਹਾ ਭਾਈ।
ਹਾਂ
ਆਈ ਇੱਕ ਦਿਨ ਇੱਕ ਜਨਾਨੀ ਹੋਰ ਲਿਆਊ ਮੈਂ ਘੜ ਕੇ ਆਈ,
ਹੂੰ
ਨਾ ਸੱਚੀ ਮੈਨੂੰ ਦੱਸ,
ਇੱਕ ਦਿਨ ਇੱਕ ਜਨਾਨੀ ਹੋਰ ਲਿਆਊ ਘੜ ਕੇ ਆਈ।
ਦੱਸ ਦੇ ਵੀ ਕਿਉਂ ਕਹਿੰਦਾ ਵੀ ਹਾਂ ਪੁਲਿਸ ਲੈ ਗਈ ਫੜ ਕੇ ਤੈਨੂੰ।
ਮਕਲਾਵਾ
ਓਏ ਤਾਂ ਆ ਬੈਠੇ ਨੇ, ਕਰਤੇ ਸਿੱਧੇ, ਕਰਤੇ ਪੁਲਿਸ ਨੇ ਸਿੱਧੇ ਪੰਦਰਾਂ ਮਿੰਟਾਂ 'ਚ ਹੀ ਕਰਤੇ ਸਿੱਧੇ।
ਲੈ ਆ ਸੁਣ ਲੋ, ਹਾਂ ਸੁਣ ਲੈ ਮੇਰੇ ਗਲ ਪਈਆਂ
ਮਕਲਾਵਾ ਕਰਤਾ, ਕੀ ਕਰਤਾ, ਕੀ
ਕੁੱਤੇ ਆ ਗਏ, ਕੁੱਤਾ ਆ ਗਿਆ, ਕੁੱਤਾ।
ਨਾ
ਕਿੱਧਰ ਫਿਰਦੇ ਹੋ ਤੁਸੀਂ, ਕੀ ਕਰਤਾ ਗੱਲ ਦੱਸੋ।
ਦੇਖ
ਉਹ ਪੁਲਿਸ ਆਈ ਨਹੀਂ ਖੇਤ।
ਮਕਲਾਵਾ ਆਇਆ ਉੱਥੇ ਕੌਣ ਆਇਆ? ਲੈ
ਲੈ ਲੈ
ਓਏ ਮੈਂ ਤਾਂ ਉੱਠਦੀ ਗੱਲ ਸੁਣਿਆ ਨਾ, ਕੁੱਟੇ ਬੜਾ ਸਦੀ ਪਿਆ ਬਾਹਲੀਆਂ ਲਾਈਆਂ ਇਹਦੇ ਤਾਂ।
ਇਹਦਾ।
ਉਹ ਤਾਂ ਮੇਰੇ ਯਾਰ ਦੋਸਤ ਦਾ ਕੋਈ ਪੋਤਾ ਥਾਣੇਦਾਰ ਬਣਿਆ, ਪਾਰਟੀ ਕਰਨ ਆਏ ਸੀ, ਕਰਾ ਅੰਕਲ ਜੀ ਬੋਤਲ ਚੱਕੋ,
ਲੈ ਲੈ
ਡੱਬਾ ਬਣਾ ਦੱਸ
ਭਾਗਿਆ ਅਗਲਾ।
ਪੁੱਛ ਲੈ।
ਡੱਬਾ
ਹਾਂ, ਅਗਲਾ ਬਾਗਾ ਕੁੱਤੇ ਭਕਾਈ ਦਾ ਕੀ ਫਾਇਦਾ?
ਨਾ ਪੁੱਛ ਲੈ ਲੈ, ਕਹਿੰਦਾ ਕਿ ਉਹੀ ਗੱਲ ਹੈ ਕਿ ਉਸ ਲਈ ਦੀ ਆਉਂਦੇ ਨਹੀਂ ਜਿਹੜੀ ਗੱਲ ਮੈਂ ਕਰਦੀ ਆ।
ਓਏ ਮੈਨੂੰ ਗੱਲ ਦੱਸ ਦੋ ਪੂਰੀ, ਗੱਲ ਦੀ ਤਹਿ ਤੱਕ ਜਾਣਾ ਪੈ ਸਕਦਾ।
ਕੋਈ ਗੱਲ ਨਹੀਂ ਜੀ, ਕੁਛ ਨਹੀਂ ਹੋਇਆ। ਉਹ ਤਾਂ ਬਸ ਆਪਣੇ ਯਾਰ ਦੋਸਤ ਦਾ, ਮਿੱਤਰ ਪਿਆਰੇ ਦਾ ਪੋਤਾ ਥਾਣੇਦਾਰ ਬਣਿਆ ਸੀ।
ਮੈਨੂੰ ਪਤਾ ਲੱਗ ਜਾਣ ਦੇ ਅਸਲੀ ਗੱਲ ਕੀ ਆ। ਚੰਗਾ
ਕਰ ਲੋ ਪਤਾ।
ਜਿਹੜਾ ਬਣਿਆ ਤੈਨੂੰ ਪਾਲਟੀ ਕਰਨਾ ਸੀ, ਦੇਖ ਲੈਣਾ ਦਾ ਲਾਹਣੀ ਡੋਲ।
ਤੇ ਖੜ ਜਾ ਕਰ, ਮਰ ਜਾਣਾ।
ਇਹ ਤੈਨੂੰ ਨਾਲ ਦਾ ਮਰਵਾਊ, ਜਿੱਤੇ ਮਰਵਾਊ ਨਾਲ ਦਾ ਮਰਵਾਊ।
ਨਾਲ ਤਾਂ ਮੈਂ ਹੈ ਹੀ ਨਹੀਂ ਸੀ, ਪੁਲਿਸ ਮੇਰੇ ਛੱਡ ਦਾ ਕੀ ਆ ਜਾਂਦੀ, ਮੈਂ ਤਾਂ ਨਾਲ ਹੀ।
ਤੈਨੂੰ ਮਜੇ ਮੈਂ ਕਹਦਾ, ਤੈਨੂੰ ਮੂੰਹ ਤੇ ਮਿਲ ਜੂ, ਪੀ ਲਈ ਤੂੰ।
ਆਪਾਂ ਕਿਹੜਾ ਨਰੇ।
ਨਾ ਮੈਨੂੰ ਆ ਦੱਸ, ਪਿੰਡ 'ਚ ਇਹ ਵੀ ਗੱਲ ਫੈਲ ਗਈ ਜਿਸ ਨੂੰ ਫੜ ਕੇ ਨਹੀਂ ਲੱਗਿਆ ਕੋਈ।
ਮੈਂ ਕੀ ਕਹਿਣਾ ਓਏ?
ਲਾਹਣ ਕਿੱਥੇ?
ਮੈਂ ਨਾ ਜੇ ਤੇਰੇ ਮਾਰੀ ਢਾਲੂ ਵਿੱਚ ਜੁੱਤੀ, ਤੇਰਾ ਮੈਲਾ ਡੋਲਣ ਲਾ ਦੂੰਗਾ ਤੇਰਾ ਮੈਂ।
ਮੇਰੀ ਸੁਣ ਲੈ ਗੱਲ।
ਪਹਿਲਾਂ ਦੇਖ ਲੈ ਕਿ ਲੱਛਣ ਕਰਦਾ।
ਜੁੱਤੀ ਮਾਰਨ ਤੋਂ ਪਹਿਲਾਂ ਮੇਰੀ ਸੁਣ ਲੈ ਗੱਲ।
ਸੁਣਾ ਓਏ, ਸੁਣਾ ਤੂੰ।
ਭਰਿਆ ਪਿਆ ਲਾਹਣ ਦਾ, ਉੱਥੇ ਕਿਹਨੇ ਡੋਲਿਆ ਉਹ?
ਲੋਕਾਂ ਦਾ ਇੱਕ ਇੱਕ ਨਹੀਂ ਹੁੰਦਾ, ਮੇਰੇ ਸਾਲ ਦਾ ਤੀਜਾ ਕਰੂ ਹੁਣ ਇਹਦਾ। ਇਹ ਬੰਦਾ ਬੋਲਦਾ ਮੇਰੇ ਮੂਹਰੇ।
ਦੇਖ ਲੈ,
ਇੱਕ ਇੱਕ ਵਿਆਹ ਨਹੀਂ ਹੁੰਦਾ ਲੋਕਾਂ ਦਾ, ਇਹਦਾ ਤੀਜਾ ਕਰੂ ਮੈਂ।
ਇਹਦਾ
ਤੀਜਾ ਕਰੂ ਇਹਦਾ ਮੈਂ।
ਯਾਰ ਭੈਣ ਦੀ।
ਹਾਂ, ਗਾਲ ਕੱਢ, ਗਾਲ ਗਾਲ ਕੱਢ ਤੂੰ ਮੈਨੂੰ।
ਇਹਦਾ ਕਸੂਰ ਨਹੀਂ।
ਗਾਲ
ਗਾਲ ਨਹੀਂ ਕੱਢਦਾ ਮੈਂ ਤਾਂ, ਉਹੀ ਮੂੰਹ ਚੋਂ ਨਿਕਲ ਗਿਆ।
ਤੀਜਾ ਵਿਆਹ ਕਰੂ ਰਾਮੇ ਇਸ ਬੰਦੇ ਦਾ ਮੈਂ ਤੀਜਾ।
ਫੇਰ ਕੀ ਹੋ ਗਿਆ? ਆਪਦਾ ਜਵਾਕ ਹੈ, ਕਰਨਾ ਹੀ ਪਊਗਾ।
ਹਾਂ,
ਸੋਹਣਾ ਸੁਨੱਖਾ ਬਣਦਾ ਤਣਦਾ।
ਨਾ ਕੋਈ ਨਹੀਂ ਪੁੱਛਦਾ ਉਰੇ ਸਕੀਨਾਂ ਨੂੰ।
ਹੁਣ ਹਾਂ
ਤੀਵੀਂ ਮਿਲਦੀ ਆ ਜਾਂ ਤਾਂ ਬਾਹਣ ਨੂੰ ਜਾਂ ਮੁਲਾਜ਼ਮ ਨੂੰ। ਬਾਹਣ ਨੂੰ ਹੂ ਤੀਜੇ ਨੂੰ ਬਾਹਣ ਨੂੰ।
ਨਾ ਫਿਰ ਆਇਆ।
ਬਾਹਣ ਕਿਹਦੇ ਕਰਕੇ?
ਓ ਮੈਂ ਕਦੋਂ ਕਹਿਣਾ ਮੈਂ ਕਦੋਂ ਕਹਿਣਾ ਤੀਜਾ ਕਰ ਮੇਰਾ?
ਮੇਰੇ ਕਰਕੇ। ਹਾਂ, ਤੀਜਾ ਕਰ।
ਮੈਂ ਕਦੋਂ ਤਰਲੇ ਪਾਏ ਨੇ ਤੇਰੇ?
ਤੇਰਾ ਕਸੂਰ ਨਹੀਂ ਵੀਰਿਆ, ਤੂੰ ਮਗਰ ਲੱਗਿਆ ਹੋਇਆ ਬੰਦਿਆਂ ਦੇ, ਤੂੰ ਮਗਰ ਲੱਗਿਆ ਹੋਇਆ।
ਬਾ
ਬੇ ਪੁੱਤ ਚੁੱਪ ਕਰ ਜਾ, ਇਹ ਤਾਂ ਮੂਤ ਪੀ ਫਿਰਦੇ ਨੇ ਹੁਣ, ਤੂੰ ਕਾਹਨੂੰ ਬੋਲਦਾ ਹੈ?
ਖੜ ਜਾ ਬੇਬੇ ਇੱਕ ਮਿੰਟ, ਇੱਧਰ ਨੂੰ ਹੀ ਮੜਾ ਮੈਨੂੰ ਬੈਠਣ ਦੇ।
ਤੇਰੇ ਖੂਨ ਦੇ ਗੋਲੇ ਜੰਮ ਜਾਣਗੇ ਅੰਦਰ।
ਜਾ ਤੂੰ ਐਂ ਕਰ, ਅੰਦਰ ਵਗ ਜਾ, ਅਸੀਂ ਗੱਲ ਕਰਦੇ ਹਾਂ। ਜਾ ਵਗ ਜਾ ਅੰਦਰ, ਵਗ ਜਾ, ਵਗ ਜਾ, ਵਗ ਜਾ।
ਤੇਰੇ ਖੂਨ ਦੇ ਗੋਲੇ।
ਝਾਕਰੀ ਲੋਟ ਘੁੰਮਦੀ ਐ।
ਹਾਂ,
ਅੰਦਰ ਵਗ ਜਾ ਅੰਦਰ।
ਇਹਨੂੰ ਕਹ ਤੇਰੇ ਖੂਨ ਦੇ ਗੋਲੇ ਬਣ ਜਾਣਗੇ, ਮੈਲਾ ਡਿੱਗ ਡਿੱਗ ਅੰਦਰ।
ਮੇਰੀ ਗੱਲ ਸੁਣਦੇ ਹੋ? ਪੁਲਿਸ ਆਈ ਤੀ, ਮੈਨੂੰ ਪਤਾ ਲੱਗਿਆ ਪਹੀ ਮੁੜੀ ਆ ਗੱਡੀ।
ਪੁਲਿਸ ਨਾਲ ਤਾਂ ਯਾਰੀ ਦੋਸਤੀ ਆਉਂਦੀ ਜਾਂਦੀ ਰਹਿੰਦੀ ਆ।
ਉਹ ਕਦੋਂ ਆਈ ਆ ਪਹਿਲਾਂ ਕਦੇ?
ਇਹ ਤਾਂ ਆਪ- ਆਪਣੇ ਮਿੱਤਰ ਦਾ ਪੋਤਾ ਥਾਣੇਦਾਰ ਲੱਗਾ, ਡੱਬਾ ਦੇ ਕੇ ਗਿਆ ਸੀ ਉਹ।
ਪਹਿਲਾਂ ਤਾਂ ਕਦੇ ਤੇਰਾ ਮਿੱਤਰ ਆਇਆ ਨਹੀਂ ਉਰੇ ਥਾਣੇਦਾਰ।
ਆਉਂਦਾ ਹੁੰਦਾ ਉਹ।
ਹਾਂ,
ਕੱਪੜੇ ਲਿਬੜੇ ਪਏ ਨੇ, ਇਹ ਡਿੱਗ ਕੇ ਆਏ ਨੇ ਕਿਤੇ ਆ ਦੇਖ।
ਦੇਖਾਂ ਓਏ, ਓਏ ਆ ਕਿੱਥੇ ਡਿੱਗ ਕੇ ਆਇਆ ਆ? ਗਾਰੇ 'ਚ, ਗਾਰੇ 'ਚ ਕਿੱਥੇ ਡਿੱਗਿਆ?
ਇਹ ਤਾਂ ਸਪਰੇਅ ਮਾਰਦਾ ਸੀ ਮੱਕੀ 'ਚ।
ਮੈਂ ਖੱਬਲ ਵਾਲੀ ਮਾਰ ਗਿਆ।
ਮੇਰੇ ਸਾਹ ਦੀ ਮੱਕੀ ਦਾ ਗੁੱਲ ਕੱਢੀ ਖੜੀ ਆ, ਹੁਣ ਕਿਹੜੀ ਸਪਰੇਅ ਮਾਰਦਾ ਤੂੰ?
ਕੂਣੀਆਂ ਤੇ ਹੋ ਕੇ ਮਾਰਦਾ ਤੀ ਐਂ ਕਰਕੇ।
ਮਾਕੜ ਸੂਹਾ ਜਿਹਾ ਪਿਆ ਪਿਆ ਸੀ ਮਾਰਦੇ।
ਭਾਈਆ ਸਪਰੇ।
ਹੁਣ ਕਲਸੂਹਾ ਪੈ ਗਿਆ ਸੀ ਮੱਕੀ ਦੇ। ਚੱਲਣਾ ਜਾਂ ਨਾ ਕਰੋ, ਮੈਨੂੰ ਪਤਾ ਕਰ ਲੈਣ ਦੇ ਗੱਲ ਕੀ ਆ। ਚੰਗਾ
ਸਰਪੰਚ ਕੋਲ ਜਾਇਆ ਯਾਰ, ਖੇਤ ਜਾਇਆ ਤੂੰ, ਪਤਾ ਕਰਿਆ।
ਨਾ ਮੈਨੂੰ ਹੀ ਪਤਾ ਲੱਗ ਜੂ, ਸਰਪੰਚ ਕੋਲ ਜਾਣ ਦੀ ਲੋੜ ਹੀ ਨਹੀਂ।
ਜਾਇਆ ਜਾ ਕਰਿਆ ਪਤਾ, ਕਰਿਆ ਪਤਾ ਤੂੰ।
ਸਾਡੇ ਤਾਂ ਧੀਏ ਦੇਖਣ ਤੋਂ ਪਤਾ ਲੱਗ
ਮੇਰੀ ਗੱਲ ਸੁਣ ਲੈ ਬਾਪੇ, ਤੇਰਾ ਕੁਛ ਨਹੀਂ ਜਾਣਾ ਇਹਦਾ, ਮੈਂ ਟੂਕੜਾ ਤੋੜ ਦੂੰ ਮਾਰ ਮਾਰ ਕਹੀ ਦੇ ਬਾਹੇ।
ਤੋੜ ਦੋ, ਤੋੜ ਦੋ ਪਰਾਂ।
ਚਾਚਾ ਜੀ।
ਹਾਂ ਹਾਂ, ਬੱਲੇ ਸ਼ਾਵਾ। ਹਾਂਜੀ ਬੇਟਾ।
ਚਲੋ ਆਪਾਂ ਚੱਲੀਏ, ਗੱਲ ਦੀ ਤਹਿ ਤੱਕ ਜਾਣਾ ਆਪਾਂ।
ਚਲੋ ਪੁੱਤਰ, ਚਲੋ ਪੁੱਤਰ, let's go.
ਮੂੰਹ-
ਮੂੰਹ ਤੇ ਪੀੜਾ ਦੇਖ ਤੂੰ, ਮੂੰਹ ਤੇ ਪੀੜਾ ਕਿਵੇਂ ਕਰਦਾ।
ਸਜ਼ਾ ਕਰਾ ਕੇ ਹਟਾਂਗੇ।
ਹਾਂ,
ਮੈਨੂੰ ਗੱਲ ਦਾ ਪਤਾ ਲੱਗ ਜਾਣ ਦੇ।
ਤੂੰ ਐ ਕਰੇ,
ਆ ਆਹ ਮੂੰਹ ਤੇ ਪੀੜਾ ਦੇਖ ਕਿਵੇਂ ਫਿਰਦਾ ਮਗਰ ਲੱਗਿਆ।
ਤੂੰ ਐ ਕਰ, ਜੇਲ੍ਹ ਨਵੀਂ ਬਣਵਾ ਸਾਡੇ ਖਾਤਰ, ਅਸੀਂ ਤੋੜ ਕੇ ਬਾਹਰੇ ਆ ਜਾਂਗੇ।
ਮੂੰਹ ਤੇ ਪੀੜਾ ਕਹਿੰਦੇ ਵੀ।
ਗੱਲਾਂ ਵੇਖੀ।
ਉਹਦਾ ਨਹੀਂ ਜਿਹੜਾ ਕਰੋੜਾ ਬੱਟੇ ਕੌਡੀਆਂ ਦੇ ਭਾਅ ਵਿਕ ਗਿਆ ਮੂਤ ਪੀਣਾ।
ਮੂਤ ਪੀਣਾ, ਮੂਤ ਪੀਣਾ। ਮੇਰੀ ਗੱਲ ਸੁਣੀ।
ਹਾਂ,
ਗੱਲ ਦਾ ਪਤਾ ਲੱਗੂ, ਢੂਕਣਾ ਮੇਰਾ ਕੁੱਟੇ ਜਾਊ, ਮੰਨ ਜੰਨੇ ਆਪਾਂ।
ਨਾ ਮੰਨਣਾ ਨਹੀਂ ਹੈਗਾ।
ਹੈਂ,
ਮੇਰੀ ਗੱਲ ਸੁਣ ਲੈ, ਜ਼ਿੰਦਗੀ 'ਚ ਕਿੱਡੀ ਮਰਜ਼ੀ ਵੱਡੀ ਗਲਤੀ ਹੋ ਜੇ, ਚਾਹੀਦੀ ਸਾਰਾ ਪਿੰਡ ਇਕੱਠਾ ਹੋ ਗਿਆ ਜੇ, ਮੰਨਣਾ ਨਹੀਂ। ਪਹਿਲੀ ਗੱਲ ਤਾਂ ਗਲਤੀ ਕਰੋ ਨਾ, ਜੇ ਗਲਤੀ ਹੋ ਗਈ ਮੰਨੋ ਨਾ, ਦੇਖੀ ਜਾਊ, ਦੇਖੀ ਜਾਊ।
ਚਾਹੇ ਗਾਲ ਵੱਢਿਆ ਜਾਵੇ,
ਭੈਣ ਮਰਾ ਲਿਆ ਫਿਰ ਠੰਡਾ ਪਾਣੀ, ਠੰਡਾ ਪਾਣੀ ਲਿਆ, ਢੋਲ ਦੇ ਪਿੱਛੇ ਸਮਾਨ ਪਿਆ।
ਆਪਾਂ ਮੰਨ ਲੈਂਦੇ। ਉਹ ਯਾਰ ਆਪਣਾ ਲਾਹਣ ਡੋਲ ਗਏ।
ਚੱਲ ਕੋਈ ਨਾ, ਉਹ ਤਾਂ ਫਿਰ ਹੁਣ ਬਚਤ ਰਹੇਗੀ ਬੌੜਿਆ, ਬਚਤ ਰਹੇਗੀ, ਬਚਾ ਹੋ ਗਿਆ ਇਹ ਜੇ ਚ।
ਨਹੀਂ ਮੱਕੀ ਚ ਕੀ ਹੋ ਗਿਆ ਸੀ ਮੇਰੇ ਨਾਲ?
ਮਾਗਰ ਨਹੀਂ ਜਾਂਦਾ ਕੋਈ ਇਹ ਜੇ ਚ, ਸੀਜ਼ਨ ਦਾ ਟਾਈਮ ਆ, ਉੱਥੇ ਪੁੜੇ ਕੁੱਟਦਾਂ ਦੀ ਪੁਲਿਸ।
ਮੱਕੀ ਚ ਮੈਨੂੰ ਤਿੰਨ ਮਿੰਟ ਯਾਦ ਨਹੀਂ ਕੀ ਹੋ ਗਿਆ।
ਉਹ ਤਾਂ ਦੰਦਰ ਪੈ ਗਈ ਸੀ, ਤੇਰੇ ਕੁਛ ਨਹੀਂ ਹੋਇਆ ਸੀ, ਜਾ ਭਾਗ ਜਾ।
ਕਾਹਦੇ ਨਾਲ ਖੋਲੀ ਤੈਂ ਉਹ?
ਉਹ ਟਾਂਡਾ ਨਹੀਂ ਹੁੰਦਾ ਆਪਣਾ ਟਾਂਡਾ ਜੜੂ, ਉਹਦੇ ਨਾਲ ਹਾਂ, ਫਿਰ ਹੋਰ ਤਾਂ ਹੈ ਨਹੀਂ ਸੀ ਕੋਈ, ਹੋਰ ਤਾਂ ਹੈ ਨਹੀਂ ਸੀ ਕੋਈ, ਹਜ਼ਾਰ ਤਾਂ ਹੈ ਨਹੀਂ ਸੀ ਆਪਣੇ ਕੋਲ ਹੋਰ ਕੋਈ।
ਮੱਕੀ ਤੁਹਾਨੂੰ ਦੀ। ਹੁਣ ਦੰਦਨ ਵਾਲੀ ਦਵਾਈ ਖਾ।
ਹਾਂ,
ਇਹ ਕਿੱਦੋਂ ਦੀ ਪੈਣ ਲੱਗੀ ਹੈ?
ਹਜ਼ਾਰ ਕੋਈ ਹੈ ਨਹੀਂ ਸੀ ਉੱਥੇ। ਜਾ ਭੱਜ ਕੇ ਭੱਜ ਜਾ। ਮੂਤ ਪੀਣਾ ਕਿੱਥੇ ਪਾ ਗਿਆ ਮੇਰਾ ਸਾਰ ਕੜਾ, ਦੇਖ ਅੱਜ ਕਿਵੇਂ ਫਿਰਦਾ ਮੂਤ ਪੀਣਾ।
ਰੋਟੀ ਤਾਂ ਮੈਂ ਲਾਉਂਦਾ ਨਹੀਂ ਬਾਈ।
ਦੇਖ ਤੂੰ ਰੋਟੀ ਨੀ ਲਾਉਂਦਾ ਫਿਰ ਮੈਨੂੰ ਲੱਗਦਾ ਇੱਕੋ ਹੱਲਾ, ਮੈਂ ਤਾਂ ਜਿੰਦਾ ਲਾਉਂ ਤੇਰੇ ਕਮਰੇ ਨੂੰ, ਆਪਦਾ ਸਮਾਨ ਚੱਕ ਲਾ, ਉਹ ਚ ਕੀ ਪਿਆ ਤੇਰਾ।
ਤੇਰੀ ਪਾਵਰ ਹੈਗੀ ਆ ਜਿੰਦਾ ਲਾਉਣ ਦੀ?
ਮੈਂ ਬਾਬੂਆਂ ਨਾਲ ਕਰ ਲੂੰ ਗੱਲ ਆਪੇ, ਆ ਜਿੰਦਾ ਲਾ।
ਤੂੰ ਐਂ ਕਰ ਫਿਰ, ਤੂੰ ਜਿੰਦਾ ਲਾ, ਲੱਤਾਂ ਤੇਰੀਆਂ ਮੈਂ ਤੋੜੂ।
ਮੈਂ ਲਾ।
ਤੂੰ ਚੱਲ
ਐ ਮੈਂ ਤਾਂ ਮਜ਼ਾਕ ਕਰਦਾ ਯਾਰ, ਤੁਸੀਂ ਤਾਂ ਸੀਰੀਅਸ ਹੀ ਲੱਗੇ ਬਾਈ।
ਤੂੰ ਐਂ ਕਰ, ਤੂੰ ਜਿੰਦਾ ਲਾ।
ਕੋਈ ਗੱਲ
ਸੀਰੀਅਸ ਸਾਲਾ ਬੜਾ ਸੀਰੀਅਸ ਦਾ।
ਮਜ਼ਾਕ।
ਤੈਨੂੰ ਮੈਂ ਕਹੀ ਨਾ ਵੀ ਮੈਂ ਸਰਦਾਰ ਬੰਦਾ।
ਮੈਂ ਤਾਂ ਮਜ਼ਾਕ ਕਰਦਾ ਸੀ ਤੁਹਾਡੇ ਨਾਲ।
ਜਿੰਦਾ ਲਾਊ ਇਹ ਵੱਡਾ ਬਾਬੂ।
ਨਹੀਂ ਲਾਉਂਦਾ, ਮੈਂ ਮਜ਼ਾਕ
ਹੈਂ? ਵੱਡਾ ਬਾਬੂ ਬਣ ਗਿਆ ਲੈ।
ਮਜ਼ਾਕ ਕਰ।
ਤੂੰ ਪੈਗ ਲਾਉਣਾ ਲਾ ਲਾ, ਨਹੀਂ ਆਪਦਾ ਡੰਡੇ ਫੜ।
ਪੇਗ ਤਾਂ ਲਾ ਲਾਂ, ਕੋਈ ਗੱਲ ਨਹੀਂ, ਪੇਗ ਤਾਂ ਪੇਗ ਤਾਂ
ਜਮੀ ਕਮਾਲ ਕਰੀ ਜਾਂਦਾ। ਤੈਨੂੰ ਮੈਂ ਕਰੀ ਜਾਂਦਾ ਵੀ ਮੈਂ ਸਤਾਰਾਂ ਕਿੱਲਿਆਂ ਦਾ ਮਾਲਕਾ, ਮੈਂ ਜੇ ਤੂੰ ਕਹੇ ਦੇ ਵਿੱਚ ਸੀਰ ਪਾ ਲੂੰ।
ਸਮਝ ਗਈ।
ਸਾਲਾ ਮੈਨੂੰ ਬਹਾਦਰ ਬਣਾ ਕੇ ਰੱਖਤਾ ਯਾਰ, ਕਮਾਲ ਦੀ ਗੱਲ ਹੈ।
ਸਮਝ, ਬਸ ਸਹਿਮਤ ਆ ਤੁਹਾਡੇ ਨਾਲ, ਜੇ ਮਰਜ਼ੀ ਕਰੋ ਤੁਹਾਡਾ ਸੈਲਰ। ਬਸ ਮੈਂ ਚੱਲਿਆ, ਤੁਹਾਡਾ ਸੈਲਰ ਜੇ ਮਰਜ਼ੀ। ਬਸ।
ਵੱਡਾ ਬਾਬੂ।